ਡਿਪਰੈਸ਼ਨ, ਨੀਂਦ ਨਹੀਂ ਆਉਣਾ ਜਾਂ ਡਰ ਲੱਗਣਾ, ਇਹ ਬਿਮਾਰੀ ਹੈ ਕੋਈ?
ਇਹ ਫੀਲਿੰਗਸ ਨੇ, ਮਨੁੱਖ ਦੀਆਂ ਫੀਲਿੰਗਸ ਨੇ। ਜਿਵੇਂ Anxiety ਦੀ ਗੱਲ ਕਰ ਲਈਏ ਤਾਂ ਸਾਨੂੰ ਡਰ ਇੰਨਾ ਜ਼ਿਆਦਾ ਲੱਗਣ ਲੱਗ ਪੈਂਦਾ ਕਿ ਸਾਡੀ ਹਾਰਟ ਬੀਟ ਬਹੁਤ ਜ਼ਿਆਦਾ ਇਨਕਰੀਜ਼ ਹੋਣ ਲੱਗ ਪੈਂਦੀ ਆ। ਇਦਾਂ ਲੱਗਦਾ ਕਿ ਅਸੀਂ ਬਸ ਦੁਨੀਆ ਤੋਂ ਜਾ ਰਹੇ ਹਾਂ।
ਇਹ ਆਉਂਦੇ ਕਿਵੇਂ ਨੇ ਇਨਸਾਨ ਦੇ ਵਿੱਚ ਵੀ ਉਹ ਵੱਧ ਗਿਆ, ਗਮੀ ਵਾਲਾ ਹਾਵੀ ਹੋ ਗਿਆ ਖੁਸ਼ੀ ਵਾਲੇ ਦੇ ਉੱਤੇ, ਕਿਵੇਂ ਵੱਧਦੇ ਨੇ?
ਦੇਖੋ, ਇਹਦਾ ਮੇਨ ਕਾਰਨ ਜਿਹੜਾ ਹੈਗਾ ਉਹ ਦਿਮਾਗ ਦੇ ਵਿੱਚ ਸੈਰੋਟੋਨਿਨ ਜਿਹੜੇ ਕੈਮੀਕਲਸ ਨੇ ਨਾ, ਉਹਨਾਂ ਦਾ ਇੰਬੈਲੈਂਸ ਹੋ ਜਾਣਾ। ਮੈਡੀਸਨ ਟੈਂਪਰੇਰੀ ਸੋਲੂਸ਼ਨ ਆ, ਕੁਝ ਟਾਈਮ ਲਈ ਤੁਹਾਨੂੰ ਰਾਹਤ ਦਿੱਤੀਆਂ ਜਾਂਦੀਆਂ, ਤੁਹਾਡੀ ਹੈਲਪ ਕੀਤੀ ਜਾਂਦੀ ਆ, ਬਟ ਜੇ ਤੁਸੀਂ ਪਰਮਾਨੈਂਟ ਬਾਹਰ ਨਿਕਲਣਾ ਤੇ ਤੁਹਾਨੂੰ ਕਾਉਂਸਲਿੰਗ ਦੇ ਉੱਤੇ, ਸਾਈਕੋਥੈਰੇਪੀ ਦੇ ਉੱਤੇ ਫੋਕਸ ਕਰਨਾ ਪੈਣਾ। ਮਨੁੱਖ ਜਿਹੜੀਆਂ ਛੋਟੀਆਂ ਚੀਜ਼ਾਂ ਨੂੰ ਬਹੁਤ ਵੱਡਾ ਮੰਨਦਾ ਪਿਆ ਨਾ, ਉਹ ਇੱਕ ਲਾਈਫ ਆ, ਬੜੀ ਸ਼ਾਰਟ ਜਿਹੀ ਲਾਈਫ ਆ, ਅਸੀਂ ਸਾਰੇ ਟੈਂਪਰੇਰੀ ਆ ਦੁਨੀਆ ਦੇ ਉੱਤੇ ਤੇ ਅਸੀਂ ਚਲੇ ਜਾਣਾ।
ਖੁਸ਼ੀ ਕਿਵੇਂ ਆਉਂਦੀ ਇਨਸਾਨ ਨੂੰ?
ਖੁਸ਼ੀ ਦੇਖੋ ਜੀ, ਜੇ ਅਸੀਂ ਆਪਣੇ ਆਪ ਨੂੰ ਇਹ ਸੋਚਣਾ ਸ਼ੁਰੂ ਕਰ ਦਈਏ ਕਿ ਅਸੀਂ ਟੈਂਪਰੇਰੀ ਹਾਂ, ਕੋਈ ਵੀ ਚੀਜ਼ ਪਰਮਾਨੈਂਟ ਨਹੀਂ, ਫਿਰ ਦੁੱਖ ਕਿਸ ਗੱਲ ਦਾ ਰਹਿ ਜਾਊਗਾ?
ਇਹ ਸਾਰੀ ਰਾਤ ਪਾਸੇ ਮਾਰਦੇ ਲੰਘ ਜਾਂਦੀ ਹੈ, ਨੀਂਦ ਕਿਉਂ ਨਹੀਂ ਆ ਰਹੀ ਇਨਸਾਨ ਨੂੰ?
ਦੇਖੋ ਭਾਜੀ, ਅੱਜ ਕੱਲ੍ਹ ਦੇ ਜਿਹੜੀ ਲਾਈਫ ਆ ਨਾ, ਉਹਦੇ ਵਿੱਚ ਭੱਜ ਦੌੜ ਇੰਨੀ ਪੈ ਗਈ ਕਿ ਅਸੀਂ ਦੌੜੇ ਹੀ ਜਾ ਰਹੇ ਹਾਂ, ਕਿੱਥੇ ਨੂੰ ਜਾ ਰਹੇ ਹਾਂ ਕਿਸੇ ਨੂੰ ਨਹੀਂ ਪਤਾ। ਦਿਨ ਰਾਤ ਇੱਕ ਕਰ ਦਿੱਤਾ, ਕਦੇ ਆਹ ਹੋ ਜਵੇ, ਕਦੇ ਉਹ ਹੋ ਜਵੇ। ਤੇ ਅਸਲ ਦੇ ਵਿੱਚ ਕੀ ਆ ਕਿ ਜਦੋਂ ਸਾਡੀ ਮੈਂਟਲ ਹੈਲਥ ਨਹੀਂ ਨਾ ਠੀਕ ਹੋਊਗੀ, ਅਸੀਂ ਸਟ੍ਰੈਸ ਵਿੱਚ ਹੋਵਾਂਗੇ, ਤਾਂ ਰਾਤ ਨੂੰ ਨੀਂਦ ਜਿਹੜੀ ਆ ਉਹ ਸੌਖੀ ਨਹੀਂ ਆਊਗੀ।
ਭੂਤ ਹੈ ਤੇਰੇ ਵਿੱਚ ਤਾਂ ਚੀਜ਼ ਹੈ ਕੋਈ।
ਭਾਜੀ, ਜਦੋਂ ਪਹਿਲਾਂ ਸਾਈਕੋਲੋਜੀ ਤਾਂ ਤੁਸੀਂ ਉਸ ਵੇਲੇ ਆਰਾਮ ਦੇ ਨਾਲ ਆਪਣੀਆਂ ਅੱਖਾਂ ਕਲੋਜ਼ ਕਰਕੇ ਤੇ ਤੁਸੀਂ ਇੱਕ ਲੰਬਾ ਸਾਹ ਭਰਨਾ ਆ, ਫਿਰ ਤੁਸੀਂ ਉਹਨੂੰ ਹੌਲੀ ਹੌਲੀ ਕਰਦੇ ਬਾਹਰ ਕੱਢ ਦੇਣਾ। ਇਹ ਲੰਬੇ ਸਾਹ ਤੁਸੀਂ ਲੈਂਦੇ ਰਹਿਣਾ, ਠੀਕ ਹੈ ਜੀ, ਫਿਰ ਹੌਲੀ ਹੌਲੀ ਇਹਨੂੰ ਬਾਹਰ ਕੱਢਦੇ ਰਹਿਣਾ। ਇਹਦੇ ਨਾਲ ਤੁਹਾਡਾ ਮਨ ਵੀ ਇੰਨਾ ਕੂਲ ਹੋ ਜਾਣਾ ਕਿ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਤੁਹਾਨੂੰ ਜਿਹੜਾ ਬੈਨੀਫਿਟਸ ਹੋਊਗੇ। ਫਿਰ ਅਸੀਂ ਇਸ ਤਰ੍ਹਾਂ ਕਰਕੇ ਅਸੀਂ ਨੱਕ ਦੇ ਰਾਹੀਂ ਲੰਬਾ ਸਾਹ ਖਿੱਚਾਂਗੇ। ਤਾਂ ਬ੍ਰਦਰ ਜੀ, ਤੁਸੀਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡਾ ਮਾਈਂਡ ਬਹੁਤ ਜ਼ਿਆਦਾ ਰਿਲੈਕਸ ਹੋਣ ਲੱਗ ਪਊ।
ਭੁੱਲਣ ਦੀ ਬਹੁਤ ਵੱਡੀ ਬਿਮਾਰੀ ਹੈ ਅੱਜ। ਹਰ ਬੰਦਾ ਕਹਿੰਦਾ ਵੀ ਮੈਂ ਫਲਾਨੀ ਚੀਜ਼ ਰੱਖੀ, 2 ਮਿੰਟ ਬਾਅਦ ਭੁੱਲ ਗਿਆ, ਮੈਨੂੰ ਖੁਦ ਨੂੰ ਹੈ। ਉਹਦਾ ਕੀ ਹੱਲ ਹੈ?
ਇਹ ਵੀ ਸਾਈਕੋਲੋਜੀ ਦੀ ਇੱਕ ਥੈਰੇਪੀ ਆ ਜਿਹਦੇ ਵਿੱਚ ਤੁਸੀਂ ਆਪਣੇ ਆਪ ਦਾ ਸ਼ੁਕਰਾਨਾ ਕਰਨਾ।
ਜੀ।
ਅਸੀਂ ਸ਼ੁਕਰਾਨਾ ਹੀ ਨਹੀਂ ਕਰ ਪਾਉਂਦੇ। ਸਾਰਾ ਪਰਿਵਾਰ ਖੇਰੂ ਖੇਰੂ ਹੋਇਆ ਸਿਰਸਾ ਨਦੀ ਦੇ ਕੰਢੇ ਵਿਛੜ ਗਿਆ, ਠੀਕ ਆ ਜੀ। ਤੁਸੀਂ ਦੇਖੋ ਗੁਰੂ ਸਾਹਿਬ ਨੇ ਕਦੀ ਅਸੀਂ ਇਤਿਹਾਸ 'ਚ ਪੜ੍ਹਿਆ ਵੀ ਗੁਰੂ ਸਾਹਿਬ ਤਾਂ ਮੈਂਟਲੀ ਅਪਸੈਟ ਹੋ ਗਏ?
ਹਾਂ,
ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰਹੇ। ਇਹ ਚੀਜ਼ ਸਾਨੂੰ ਸਿਖਾਉਂਦੀ ਆ ਵੀ ਸਾਡੇ ਦੁੱਖ ਤਾਂ ਕੁਝ ਵੀ ਨਹੀਂ ਹੈਗੇ, ਸਾਡੇ ਨਾਲ ਕੀ ਵਾਪਰ ਗਿਆ, ਕੁਝ ਵੀ ਨਹੀਂ।
ਇਹ ਵੀ ਗੱਲ ਕਹਿੰਦੇ ਆ ਵੀ ਹਰ ਰੋਜ਼ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ।
ਨਵੀਂ ਜ਼ਿੰਦਗੀ ਸ਼ੁਰੂ ਹੁੰਦੀ।
ਇਸ ਪੂਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਈਕੋਲੋਜਿਸਟ ਹਰਜੋਤ ਸਿੰਘ ਸਹੋਤਾ ਮੌਜੂਦ ਨੇ। ਸਹੋਤਾ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਭਾਜੀ ਕਿ ਤੁਸੀਂ ਜਿਹੜਾ ਅੱਜ ਮਾਨਸਿਕ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਆਏ ਆ।
ਪਹਿਲਾ ਹੀ ਸਵਾਲ ਮੇਰਾ ਇਹ ਹੈ, ਡਿਪਰੈਸ਼ਨ, ਨੀਂਦ ਨਹੀਂ ਆਉਣਾ ਜਾਂ ਡਰ ਲੱਗਣਾ, ਇਹ ਬਿਮਾਰੀ ਹੈ ਕੋਈ?
ਜੀ ਦੇਖੋ, ਇਹਨੂੰ ਆਪਾਂ ਬਿਮਾਰੀ ਨਹੀਂ ਕਹਿ ਸਕਦੇ, ਇਹ ਫੀਲਿੰਗਸ ਨੇ, ਮਨੁੱਖ ਦੀਆਂ ਫੀਲਿੰਗਸ ਨੇ ਜਿਹਨੂੰ ਅਸੀਂ ਮਹਿਸੂਸ ਕਰਦੇ ਹਾਂ, ਪਰ ਅਸੀਂ ਇਹਨੂੰ ਬਹੁਤ ਵੱਡੀ ਬਿਮਾਰੀ ਮੰਨ ਕੇ ਬੈਠ ਜਾਂਦੇ ਹਾਂ ਕਿ ਸਾਨੂੰ ਡਿਪਰੈਸ਼ਨ ਹੋ ਗਿਆ, ਸਾਨੂੰ Anxiety ਹੋ ਗਈ, ਸਾਨੂੰ ਮੈਂਟਲ ਕੋਈ ਹੋਰ ਡਿਸਆਰਡਰ ਆ, ਅਸੀਂ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਪਰ ਜੇ ਅਸੀਂ ਆਪਣੀਆਂ ਫੀਲਿੰਗਸ ਚੇਂਜ ਕਰ ਲਈਏ ਤੇ ਅਸੀਂ ਇਹਦੇ ਵਿੱਚੋਂ ਬਾਹਰ ਆ ਕੇ ਇੱਕ ਪਹਿਲਾਂ ਵਰਗੀ ਜਿਹੜੀ ਖੁਸ਼ੀ ਵਾਲੀ ਜ਼ਿੰਦਗੀ ਆ, ਉਹ ਜੀ ਸਕਦੇ ਹਾਂ।
ਪਤਾ ਕਿਵੇਂ ਲੱਗਦਾ ਹੈ ਵੀ ਅੱਜ ਬੰਦਾ ਇੰਨਾ ਡਿਪਰੈਸਡ ਹੋ ਗਿਆ, ਬੰਦਾ ਕਮਰੇ ਚੋਂ ਬਾਹਰ ਨਹੀਂ ਆ ਰਿਹਾ, ਜੇ ਕਮਰੇ 'ਚ ਜਾਂਦਾ ਉੱਥੇ ਉਹਨੂੰ ਨੀਂਦ ਨਹੀਂ ਆ ਰਹੀ, ਥਕਾਵਟ ਮਹਿਸੂਸ ਕਰੀ ਜਾ ਰਿਹਾ, ਕਿਵੇਂ ਪਤਾ ਲੱਗੂਗਾ ਇਨਸਾਨ?
ਦੇਖੋ, ਜਦੋਂ ਭਾਜੀ ਲਗਾਤਾਰ ਸਾਡਾ ਜਿਹੜਾ ਦਿਲ ਉਦਾਸ ਰਹਿਣ ਲੱਗ ਪੈਂਦਾ ਨਾ, ਮਾਈਂਡ ਸਾਡਾ ਉਦਾਸ ਹੋ ਜਾਂਦਾ ਤੇ ਸਾਡਾ ਰੋਣ ਨੂੰ ਦਿਲ ਕਰਨ ਲੱਗ ਪੈਂਦਾ, ਠੀਕ ਹੈ ਜੀ, ਸਾਡਾ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਜਿਹੜੀਆਂ ਐਕਟੀਵਿਟੀਜ਼ ਦੇ ਵਿੱਚ ਅਸੀਂ ਬਹੁਤ ਵਧੀਆ ਪਹਿਲਾਂ ਕੰਮ ਕਰਦੇ ਹੁੰਦੇ ਸੀ, ਹੁਣ ਉਹਨਾਂ ਵਿੱਚ ਜਮਾਂ ਵੀ ਸਾਡਾ ਰੁਝਾਨ ਨਹੀਂ ਰਿਹਾ। ਸਾਡੀਆਂ ਜਿਹੜੀਆਂ ਹੌਬੀਜ਼ ਸੀਗੀਆਂ, ਉਹ ਵੀ ਅਸੀਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ। ਆਪਣੇ ਫਰੈਂਡ ਸਰਕਲ 'ਚ ਜਾਣਾ ਛੱਡ ਦਿੱਤਾ। ਅਸੀਂ ਆਪਣੇ ਰਿਸ਼ਤੇਦਾਰਾਂ ਨਾਲ ਮਿਲਣਾ ਨਹੀਂ ਚਾਹੁੰਦੇ। ਅਸੀਂ ਆਪਣੀ ਪਰਿਵਾਰਕ ਮੈਂਬਰਾਂ ਨਾਲ ਵੀ ਬਹੁਤੀ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਆਪਣੇ ਬੰਦ ਕਮਰੇ, ਬੈੱਡ ਰੂਮ ਦੇ ਵਿੱਚ ਜਾਈਏ ਤੇ ਸਾਰਾ ਸਾਰਾ ਦਿਨ ਲੰਮੇ ਉਹਦੇ ਉੱਤੇ ਪਏ ਰਹੀਏ, ਨਾ ਕਿ ਇੱਥੇ ਤੱਕ ਕਿ ਅਸੀਂ ਆਪਣਾ ਨਹਾਉਣਾ ਧੋਣਾ ਸਭ ਕੁਝ ਜਿਹੜਾ ਆ ਉਹ ਬੰਦ ਕਰਨਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਸਾਨੂੰ ਤਿਆਰ ਹੋਣ ਦੀ ਇੱਛਾ ਵੀ ਨਹੀਂ ਹੁੰਦੀ ਆ। ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਸਾਨੂੰ ਕੋਈ ਮਾਨਸਿਕ ਸਮੱਸਿਆ ਜ਼ਰੂਰ ਆ ਰਹੀ ਆ ਜਿਹੜੀ ਤੰਗ ਕਰ ਰਹੀ ਆ। ਜੇ ਇਹੋ ਜਿਹੀ ਸਥਿਤੀ ਤੁਹਾਡੀ 15 ਦਿਨ ਤੋਂ ਜ਼ਿਆਦਾ ਚੱਲਦੀ ਆ ਤਾਂ ਉਹ ਡਿਪਰੈਸ਼ਨ ਹੋ ਸਕਦਾ। ਉਹਦੇ ਲਈ ਤੁਸੀਂ ਡਾਇਗਨੋਸ ਕਰਾਉਣਾ ਹੁੰਦਾ ਆ ਕਿਸੇ ਵਧੀਆ ਸਾਈਕੋਲੋਜਿਸਟ ਨੂੰ ਮਿਲ ਕੇ, ਤਾਂ ਜੋ ਤੁਹਾਨੂੰ ਦੱਸ ਸਕਦੇ ਨੇ ਕਿ ਤੁਸੀਂ ਡਿਪਰੈਸ਼ਨ ਵੱਲ ਨੂੰ ਲੀਡ ਕਰ ਰਹੇ ਆ ਜਾਂ ਤੁਹਾਨੂੰ ਹੋ ਚੁੱਕਾ ਆ। ਫਿਰ ਉਹਦੇ ਅਕੋਰਡਿੰਗ ਜਿਹੜਾ ਉਹਦਾ ਟਰੀਟਮੈਂਟ ਆ ਅੱਗੇ ਚੱਲਦਾ।
ਬੰਦੇ ਦੇ ਅੰਦਰੋਂ ਵੀ ਚੇਂਜਿਸ ਆਉਂਦੀਆਂ ਨੇ, ਜਦੋਂ ਤੁਸੀਂ ਕਿਹਾ ਵੀ ਬੰਦਾ ਕਹਿੰਦਾ ਵੀ ਮੈਂ ਕਮਰੇ ਚੋਂ ਬਾਹਰ ਨਾ ਜਾਵਾਂ, ਇਹ ਤਾਂ ਮਨ ਦੀ ਗੱਲ ਹੋ ਗਈ ਸਾਰੀ, ਕਿ ਮੈਡੀਕਲੀ ਵੀ ਉਹਨੂੰ ਇਹ ਚੀਜ਼ ਡਿਪਰੈਸ਼ਨ ਉਹਦੇ ਉੱਤੇ ਅਸਰ, ਫਿਜ਼ੀਕਲੀ ਅਸਰ ਕਰਦਾ?
ਫਿਜ਼ੀਕਲੀ ਦੇਖੋ ਜੀ, ਫਿਜ਼ੀਕਲੀ ਬਹੁਤ ਸਾਰੇ ਸਿੰਪਟਮਸ ਆ ਜਿਹੜੇ ਸਾਨੂੰ ਡਿਪਰੈਸ਼ਨ, Anxiety 'ਚ ਦੇਖਣ ਨੂੰ ਮਿਲਦੇ ਨੇ। ਇਸ ਕਰਕੇ ਹੀ ਜਿਵੇਂ Anxiety ਦੀ ਗੱਲ ਕਰ ਲਈਏ ਤਾਂ ਸਾਨੂੰ ਡਰ ਇੰਨਾ ਜ਼ਿਆਦਾ ਲੱਗਣ ਲੱਗ ਪੈਂਦਾ ਕਿ ਸਾਡੀ ਹਾਰਟ ਬੀਟ ਬਹੁਤ ਜ਼ਿਆਦਾ ਇਨਕਰੀਜ਼ ਹੋਣ ਲੱਗ ਪੈਂਦੀ ਆ, ਘਬਰਾਹਟ ਬਹੁਤ ਹੁੰਦੀ ਆ, ਪਸੀਨਾ ਆਉਣ ਲੱਗ ਪੈਂਦਾ, ਠੀਕ ਹੈ ਜੀ, ਇਹਦੇ ਨਾਲ ਨਾਲ ਜਿਹੜਾ ਹੱਥ ਪੈਰ ਠੰਡੇ ਪੈ ਜਾਂਦੇ ਨੇ ਤੇ ਮਤਲਬ ਉਸ ਵੇਲੇ ਮਨੁੱਖ ਸੋਚਦਾ ਵੀ ਸ਼ਾਇਦ ਮੈਨੂੰ ਹੁਣ ਕੁਝ ਹੋ ਜਾਣਾ, ਮੈਂ ਬਚਣਾ ਨਹੀਂ। ਤੇ ਇਹ ਜਿਹੜੀ ਸਥਿਤੀ ਆ ਬਾਰ-ਬਾਰ ਹੁੰਦੀ ਆ ਤੇ ਕਈ ਵਾਰੀ ਇਹਨੂੰ ਆਪਾਂ ਪੈਨਿਕ ਅਟੈਕ ਵੀ ਬੋਲ ਸਕਦੇ ਆ, ਜਿਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਡਰ ਲੱਗਦਾ ਤੇ ਇਦਾਂ ਲੱਗਦਾ ਕਿ ਅਸੀਂ ਬਸ ਦੁਨੀਆ ਤੋਂ ਜਾ ਰਹੇ ਹਾਂ। ਪਰ ਇਹ ਸਾਰੀਆਂ ਦਾ ਜਿਹੜਾ ਲਿੰਕ ਆ ਉਹ ਸਾਡੀ ਮੈਂਟਲ ਹੈਲਥ ਦੇ ਨਾਲ ਆ ਤੇ ਪ੍ਰੋਪਰ ਇਹਨੂੰ ਡਾਇਗਨੋਸ ਕਰਕੇ ਇਹਦੇ ਉੱਤੇ ਅੱਗੇ ਵਧਿਆ ਜਾ ਸਕਦਾ। ਇਹਦਾ ਮੇਨ ਕਾਰਨ ਜਿਹੜਾ ਹੈਗਾ ਉਹ ਦਿਮਾਗ ਦੇ ਵਿੱਚ ਸੈਰੋਟੋਨਿਨ ਜਿਹੜੇ ਕੈਮੀਕਲਸ ਨੇ ਨਾ, ਉਹਨਾਂ ਦਾ ਇੰਬੈਲੈਂਸ ਹੋ ਜਾਣਾ। ਉਹਦੇ ਕਰਕੇ ਸਾਨੂੰ ਮੁੜ ਕੇ ਕੁਝ ਵੀ ਚੰਗਾ ਨਹੀਂ ਲੱਗਦਾ। ਉਹਨਾਂ ਨੂੰ ਆਪਾਂ ਪੰਜਾਬੀ 'ਚ ਖੁਸ਼ੀ ਦੇ ਰਸਾਇਣ ਵੀ ਬੋਲ ਸਕਦੇ ਹਾਂ। ਤੇ ਉਹ ਖੁਸ਼ੀ ਦੇ ਰਸਾਇਣ ਮਨੁੱਖ ਦੇ ਵਿੱਚ ਘਟਣ ਦੇ ਨਾਲ ਡਿਪਰੈਸ਼ਨ, Anxiety, OCD ਜਾਂ ਹੋਰ ਮੈਂਟਲ ਡਿਸਆਰਡਰ ਬਹੁਤ ਜ਼ਿਆਦਾ ਨੇ ਜਿਹੜੇ ਸਾਨੂੰ ਹੋ ਸਕਦੇ ਨੇ ਤੇ ਇਹ ਸਮੱਸਿਆ ਜਿਹੜੀ ਆ ਵੱਧਦੀ।
ਕਿ ਕਿਵੇਂ ਇਹ ਆਉਂਦੇ ਕਿਵੇਂ ਨੇ ਇਨਸਾਨ ਦੇ ਵਿੱਚ ਵੀ ਉਹ ਵੱਧ ਗਿਆ, ਗਮੀ ਵਾਲਾ ਹਾਵੀ ਹੋ ਗਿਆ ਖੁਸ਼ੀ ਵਾਲੇ ਦੇ ਉੱਤੇ, ਕਿਵੇਂ ਵੱਧਦੇ?
ਦੇਖੋ ਜੀ, ਇਹ ਸਾਈਕੋਲੋਜਿਸਟ ਹੀ ਜ਼ਿਆਦਾਤਰ ਫਾਈਂਡ ਆਊਟ ਕਰਦਾ। ਜੇ ਉਹਨੇ ਤੁਹਾਡੇ ਨਾਲ ਗੱਲਬਾਤ ਕਰਨੀ ਆ, ਉਹਦੇ ਵਿੱਚ ਪੂਰਾ ਦੇਖਿਆ ਜਾਊਗਾ ਕਿ ਕੀ ਤੁਹਾਨੂੰ ਪ੍ਰੋਬਲਮ ਆ, ਕੀ ਨਹੀਂ ਹੈਗੀ। ਜਿਵੇਂ ਕਿ ਤੁਸੀਂ ਬਹੁਤ ਜ਼ਿਆਦਾ ਉਦਾਸ ਰਹਿਣ ਲੱਗ ਪਏ, ਬਿਨਾਂ ਗੱਲ ਤੋਂ ਰੋਣ ਨੂੰ ਦਿਲ ਕਰੀ ਜਾਂਦਾ, ਖੁਸ਼ੀ ਚੜ੍ਹ ਹੀ ਨਹੀਂ ਰਹੀ ਕਿਸੇ ਚੀਜ਼ ਦੀ। ਘਰ ਦੇ ਵਿੱਚ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਉੱਤੇ ਵੀ ਸਾਨੂੰ ਖੁਸ਼ੀ ਆਉਂਦੀ ਸੀ, ਉਹ ਖੁਸ਼ੀ ਆਉਣੋਂ ਹਟ ਗਈ, ਤਾਂ ਕਿਤੇ ਨਾ ਕਿਤੇ ਉੱਥੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਜਿਹੜੇ ਦਿਮਾਗ ਦੇ ਵਿੱਚ ਸੈਰੋਟੋਨਿਨ ਆ, ਉਹ ਲੋ ਹੁੰਦੇ ਜਾ ਰਹੇ ਆ, ਤੇ ਉਹਨਾਂ ਨੂੰ ਆਪਾਂ ਫਿਰ ਤੋਂ ਨੈਚੁਰਲ ਵੇ ਦੇ ਨਾਲ ਚੱਕਣਾ ਹੁੰਦਾ। ਤੇ ਕਈ ਵਾਰੀ ਬਹੁਤ ਸੀਵੀਅਰ ਕੇਸ ਹੁੰਦੇ ਨੇ ਜਿਨ੍ਹਾਂ ਵਿੱਚ ਉਹਨਾਂ ਨੂੰ ਮੈਡੀਸਨ ਦੀ ਲੋੜ ਪੈਂਦੀ ਆ, ਪਰ ਮੈਡੀਸਨ ਟੈਂਪਰੇਰੀ ਸੋਲੂਸ਼ਨ ਆ, ਕੁਝ ਟਾਈਮ ਲਈ ਤੁਹਾਨੂੰ ਰਾਹਤ ਦਿੱਤੀਆਂ ਜਾਂਦੀਆਂ, ਤੁਹਾਡੀ ਹੈਲਪ ਕੀਤੀ ਜਾਂਦੀ ਆ, ਬਟ ਜੇ ਤੁਸੀਂ ਪਰਮਾਨੈਂਟ ਬਾਹਰ ਨਿਕਲਣਾ ਤੇ ਤੁਹਾਨੂੰ ਕਾਉਂਸਲਿੰਗ ਦੇ ਉੱਤੇ, ਸਾਈਕੋਥੈਰੇਪੀ ਦੇ ਉੱਤੇ ਫੋਕਸ ਕਰਨਾ ਪੈਣਾ, ਤੇ ਇਹਦੇ ਨਾਲ ਸਭ ਤੋਂ ਜ਼ਰੂਰੀ ਆ ਕਿ ਡਾਈਟ ਪਲਾਨ।
ਅੱਛਾ, ਉਹਦੇ ਉੱਤੇ ਮੈਂ ਆਉਂਗਾ। ਜਿਵੇਂ ਤੁਸੀਂ ਕਿਹਾ ਵੀ ਉਹ ਚੀਜ਼ਾਂ ਜਦੋਂ ਹਾਵੀ ਹੁੰਦੀਆਂ ਇਨਸਾਨ ਦੇ ਉੱਤੇ ਤਾਂ ਫਿਰ ਉਹ ਨੈਗੇਟਿਵ ਵਾਈਬਸ, ਬੰਦਾ ਕਹਿੰਦਾ ਵੀ ਮੈਨੂੰ ਤਾਂ ਨੈਗੇਟਿਵ ਵਾਈਬਸ ਆ ਰਹੀਆਂ। ਮੈਡੀਸਿਨ ਵੀ ਉਹਦਾ ਹੱਲ ਹੈ, ਉਹ ਆਪਾਂ ਸਾਇੰਸ ਨੂੰ ਕਦੇ ਵੀ ਚੈਲੰਜ ਨਹੀਂ ਕਰਦੇ, ਪਰ ਜੇ ਇੱਕ ਸਾਈਕੋਲੋਜਿਸਟ ਜਦੋਂ ਬੰਦੇ ਨੂੰ ਇਸ ਚੀਜ਼ ਚੋਂ ਕੱਢਦਾ, ਉਹ ਕਿਵੇਂ ਫਿਰ ਕਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਫਿਰ ਉਹ ਨੈਗੇਟਿਵਿਟੀ ਬੰਦੇ ਦੀ, ਮੇਰਾ ਸਿੱਧਾ ਸਵਾਲ ਹੈ ਵੀ ਨੈਗੇਟਿਵਿਟੀ ਨੂੰ ਖਤਮ ਕਰਕੇ ਪੋਜ਼ਿਟਿਵਿਟੀ ਕਿਵੇਂ ਲੈ ਕੇ ਆਉਣੀ ਮਾਈਂਡ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਉਹਨੂੰ ਉਹਦੇ ਹਾਲਾਤਾਂ ਦੇ ਬਾਰੇ ਚ ਸਾਰਾ ਜਾਣੂ ਕਰਵਾਇਆ ਜਾਂਦਾ ਕਿ ਉਹਨਾਂ ਨੇ ਜਿਸ ਚੀਜ਼ ਨੂੰ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਬਹੁਤ ਹੈਵੀ ਮੰਨ ਲਿਆ ਆ, ਉਹ ਮਨੁੱਖ ਦੇ ਲਈ ਇੰਨੀਆਂ ਜ਼ਿਆਦਾ ਹੈਵੀ ਨਹੀਂ ਨੇ, ਕਿਉਂਕਿ ਮਨੁੱਖ ਜਿਹੜੀਆਂ ਛੋਟੀਆਂ ਚੀਜ਼ਾਂ ਨੂੰ ਬਹੁਤ ਵੱਡਾ ਮੰਨਦਾ ਪਿਆ ਨਾ, ਉਹ ਇੱਕ ਲਾਈਫ ਆ, ਬੜੀ ਸ਼ਾਰਟ ਜਿਹੀ ਲਾਈਫ ਆ, ਅਸੀਂ ਸਾਰੇ ਟੈਂਪਰੇਰੀ ਆ ਦੁਨੀਆ ਦੇ ਉੱਤੇ ਤੇ ਅਸੀਂ ਚਲੇ ਜਾਣਾ, ਤੇ ਜੇ ਅਸੀਂ ਕਿਸੇ ਇੱਕ ਕਿਨਾਰੇ ਤੇ ਬੈਠੇ ਹੋਣ ਉਹਨਾਂ ਚੀਜ਼ਾਂ ਦੇ ਉੱਤੇ ਹੀ ਸੋਚ-ਸੋਚ ਕੇ ਪਰੇਸ਼ਾਨ ਹੋਈ ਜਾ ਰਹੇ ਹਾਂ, ਤਾਂ ਮੈਨੂੰ ਲੱਗਦਾ ਜਿਹੜੀ ਬਾਕੀ ਦੀ ਰਹਿੰਦੀ ਲਾਈਫ ਆ ਉਹ ਵੀ ਖਰਾਬ ਹੋ ਜਾਊਗੀ। ਕਿਉਂਕਿ ਮੈਂ ਇੱਕ ਕਾਉਂਸਲਿੰਗ ਦੇ ਵਿੱਚ ਗੱਲਬਾਤ ਹੋਈ ਕਿ ਤੁਹਾਨੂੰ ਕਦੋਂ ਪ੍ਰੋਬਲਮ ਆਈ, ਉਹ ਕਹਿੰਦੇ ਕਿ 2017 ਦੇ ਆਹ 2 ਮੰਥ ਸਾਡੇ ਬਹੁਤ ਜ਼ਿਆਦਾ ਖਰਾਬ ਸੀਗੇ। ਤੇ ਮੈਂ ਕਿਹਾ ਠੀਕ ਆ ਜੀ, ਤੇ ਮੈਂ ਕਿਹਾ ਉਸ ਤੋਂ ਬਾਅਦ ਲਾਈਫ? ਉਹ ਕਹਿੰਦੇ ਹੋਰ ਤੇ ਕੁਝ ਨਹੀਂ ਸੀ, ਬਟ ਉਹ ਸਾਡਾ ਬਹੁਤ ਜ਼ਿਆਦਾ ਅਜੇ ਤੱਕ ਵੀ ਸਾਨੂੰ ਜੀਣ ਨਹੀਂ ਦਿੰਦਾ। ਤੇ ਮੈਂ ਉਹਨਾਂ ਨੂੰ ਕਿਹਾ ਕਿ 2024 ਚੱਲ ਰਿਹਾ, ਤੁਸੀਂ 17 ਦੇ ਉਹ 2 ਮਹੀਨਿਆਂ ਦੇ ਪਿੱਛੇ ਕਿੰਨੇ ਸਾਲ ਆਪਣੇ ਖਰਾਬ ਕਰ ਲਏ। ਉਹ 2 ਮਹੀਨੇ ਜ਼ਰੂਰ ਮਾੜੇ ਆ ਸਕਦੇ, ਕਿਉਂਕਿ ਅਪ ਡਾਊਨ ਜ਼ਿੰਦਗੀ ਦੇ ਹਿੱਸੇ ਨੇ, ਕਦੇ ਚੰਗਾ ਟਾਈਮ ਵੀ ਆਉਣਾ, ਕਦੇ ਮਾੜਾ ਵੀ ਆਉਣਾ, ਪਰ ਜੇ ਤੁਸੀਂ ਇੱਕ ਹੀ ਚੀਜ਼ ਨੂੰ ਲੈ ਕੇ ਬੈਠੇ ਰਹਿੰਦੇ ਆ ਤਾਂ ਦਿਮਾਗ ਉਹਦੇ ਉੱਤੇ ਬਹੁਤ ਗਲਤ ਰਿਐਕਸ਼ਨ ਕਰਦਾ ਤੇ ਤੁਹਾਨੂੰ depression, anxiety ਵਰਗੀਆਂ ਪ੍ਰੋਬਲਮਾਂ ਦੇ ਵਿੱਚ ਲੈ ਕੇ ਜਾਂਦਾ।
ਖੁਸ਼ੀ ਕਿਵੇਂ ਆਉਂਦੀ ਇਨਸਾਨ ਨੂੰ?
ਖੁਸ਼ੀ ਦੇਖੋ ਜੀ, ਜੇ ਅਸੀਂ ਆਪਣੇ ਆਪ ਨੂੰ ਇਹ ਸੋਚਣਾ ਸ਼ੁਰੂ ਕਰ ਦਈਏ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਅੱਖਰ ਕੀਤਾ ਵੀ ਅਸੀਂ ਟੈਂਪਰੇਰੀ ਹਾਂ, ਕੋਈ ਵੀ ਚੀਜ਼ ਪਰਮਾਨੈਂਟ ਨਹੀਂ, ਫਿਰ ਦੁੱਖ ਕਿਸ ਗੱਲ ਦਾ ਰਹਿ ਜਾਊਗਾ? ਕਿਸੇ ਦੀ ਡੈਥ ਦੇ ਨਾਲ ਡਿਪਰੈਸ਼ਨ ਆ ਜਾਂਦਾ ਵੀ ਹਾਂ ਸਾਡਾ ਕੋਈ ਲਵਡ ਵਨ ਦੀ ਡੈਥ ਹੋ ਗਈ, ਪ੍ਰੋਬਲਮ ਆ ਗਈ, ਪਰ ਉੱਥੋਂ ਸਾਨੂੰ ਸਿੱਖਣਾ ਪੈਣਾ ਕਿ ਉਹ ਵੀ ਟੈਂਪਰੇਰੀ ਸੀ, ਮੈਂ ਵੀ ਟੈਂਪਰੇਰੀ ਸੀ। ਮੈਂ ਕਿਸੇ ਵੱਡੀ ਜੌਬ ਦੇ ਵਿੱਚ ਲੱਗਾ ਹੋਇਆ ਸੀ, ਬਾਅਦ ਵਿੱਚ ਉਹ ਜੌਬ ਚਲੇ ਜਾਂਦੀ ਆ, ਡਿਪਰੈਸ਼ਨ ਆ ਗਿਆ। ਉਹ ਹਿੱਸਾ ਸੀ, ਉਹ ਇੱਕ ਸਵੀਟ ਮੈਮਰੀ ਸੀ ਜਿਹਦੇ ਵਿੱਚ ਤੁਸੀਂ ਵਧੀਆ ਕੀਤਾ, ਉਸ ਤੋਂ ਬਾਅਦ ਤੁਹਾਨੂੰ ਅਪ ਡਾਊਨ ਵਾਲਾ ਸਮਾਂ ਦੇਖਣ ਨੂੰ ਮਿਲਿਆ। ਮਤਲਬ ਹਰ ਚੀਜ਼ ਟੈਂਪਰੇਰੀ ਆ।
ਇਹ ਮੰਨ ਕੇ ਚੱਲੀਏ ਕਿ ਅਸੀਂ ਇੰਜੋਏ ਕਰਨ ਆਏ ਆ, ਫਿਰ ਦੁੱਖ ਕਿਸ ਗੱਲ ਦਾ ਰਹਿ ਜਾਊਗਾ? ਜਦੋਂ ਅਸੀਂ ਪਰਮਾਨੈਂਟ ਇੱਥੇ ਸੋਚਦੇ ਹਾਂ ਕਿ ਕਰੋੜਾਂ ਰੁਪਈਆਂ ਦੇ ਮਹਿਲ ਬਣਾ ਕੇ, ਧਨ ਇਕੱਠਾ ਕਰਕੇ ਰੱਖ ਲਈਏ ਜਲਦੀ ਜਲਦੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਦੇ ਸਾਨੂੰ ਸਮੱਸਿਆ ਨਹੀਂ ਆਉਣੀ। ਬਾਈ ਜੀ, ਅਸੀਂ ਤਾਂ ਖੁਦ ਟੈਂਪਰੇਰੀ ਆ। ਸੋ ਜਿੰਨੀਆਂ ਨੀਡਸ ਨੇ ਉਹਨਾਂ ਨੂੰ ਪੂਰਾ ਕਰੋ, ਜ਼ਿਆਦਾਤਰ ਲਾਈਫ ਨੂੰ ਇੰਜੋਏ ਕਰੋ।
ਅੱਛਾ, ਪਿਆਰ ਦੇ ਵਿੱਚ ਅਸਰ ਪੈ ਰਿਹਾ ਇਹਨਾਂ ਚੀਜ਼ਾਂ ਦਾ, ਤਾਂ ਰਿਸ਼ਤਿਆਂ ਦੇ ਵਿੱਚ ਅਸਰ ਪੈ ਰਿਹਾ?
ਦੇਖੋ ਜੀ, ਜਦੋਂ ਅਸੀਂ ਰਿਲੇਸ਼ਨਸ਼ਿਪ ਦੇ ਇਸ਼ੂਜ਼ ਦੀ ਗੱਲ ਕਰ ਲਈਏ ਤਾਂ ਜਦੋਂ ਤੁਸੀਂ depression anxiety ਦੇ ਵਿੱਚ ਚਲੇ ਜਾਂਦੇ ਹੋ ਤੇ ਉਹ ਤੇ ਜ਼ਰੂਰ ਤੁਹਾਡੇ ਕਿਸੇ ਵੀ ਰਿਲੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਪਊਗਾ, ਕਿਉਂਕਿ ਇੱਕ ਇਨਸਾਨ ਦਾ ਇੰਟਰਸਟ ਹੀ ਨਹੀਂ ਹੋਊਗਾ ਦੂਸਰੇ ਦੇ ਵਿੱਚ ਤੇ ਉਹ ਸੋਚੂਗਾ ਕਿ ਸ਼ਾਇਦ ਇਹ ਮੇਰੇ ਵਿੱਚ ਆਪਣੀ ਕੋਈ ਦਿਲਚਸਪੀ ਨਹੀਂ ਦਿਖਾ ਰਿਹਾ, ਪਰ ਉਹਦਾ ਬ੍ਰੇਨ ਉਹਨੂੰ ਉਸ ਚੀਜ਼ਾਂ ਦੇ ਲਈ ਲੈ ਕੇ ਜਾਣ ਲਈ ਤਿਆਰ ਹੀ ਨਹੀਂ ਹੁੰਦਾ। ਉਹ ਬਹੁਤ ਜ਼ਿਆਦਾ ਇਫੈਕਟ ਕਰਦੇ ਨੇ ਜਿਹੜੇ ਇਹ ਵਾਲੇ ਮੈਂਟਲ ਹੈਲਥ ਸਾਡੀ ਰਿਲੇਸ਼ਨਸ ਦੇ ਉੱਤੇ।
ਕਈ ਵਾਰ ਬੰਦਾ ਚਾਹੁੰਦਾ ਵੀ ਮੈਨੂੰ ਚੰਗਾ ਤਾਂ ਲੱਗਦਾ ਪਰ ਮੈਂ ਜਗ੍ਹਾ ਦੇ ਨਹੀਂ ਪਾ ਰਿਹਾ ਇਨਸਾਨ ਨੂੰ, ਉਹਦਾ ਕਿਵੇਂ ਹੱਲ ਹੋ ਸਕਦਾ?
ਦੇਖੋ ਜੀ, ਜਦੋਂ ਉਹ ਇਵੇਂ ਨਹੀਂ ਚੰਗਾ ਲੱਗਦਾ ਕਿਉਂਕਿ ਉਹਦਾ ਮਾਈਂਡ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਕੈਮੀਕਲ ਇੰਬੈਲੈਂਸ ਹੋ ਜਾਂਦੇ ਨੇ, ਜਿਹਦੇ ਕਰਕੇ ਉਹਨੂੰ ਉਹਦਾ ਇੰਟਰਸਟ ਜਿਹੜਾ ਉਹ ਪੈਦਾ ਹੀ ਨਹੀਂ ਹੁੰਦਾ। ਪਰ ਉਹਦੇ ਮਨ 'ਚ ਤਾਂ ਹੁੰਦਾ ਕਿ ਆਹ ਚੀਜ਼ਾਂ ਕਰਨੀਆਂ ਨੇ ਜਾਂ ਕਿਵੇਂ ਨਹੀਂ, ਪਰ ਉਹਨੂੰ ਅਸਲ ਦੇ ਵਿੱਚ ਉਹਦਾ ਅੰਦਰ ਜਿਹੜਾ ਉਹ ਹੀ ਨਹੀਂ ਹਿੱਲਣ ਦਿੰਦਾ ਕਿ ਉਹ ਉਸ ਚੀਜ਼ ਦੇ ਉੱਤੇ ਬੈਟਰ ਕਰ ਸਕੇ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਠੀਕ ਕਰਕੇ ਦੁਬਾਰਾ ਇੱਕ ਬਹੁਤ ਵਧੀਆ ਜ਼ਿੰਦਗੀ ਲੈ ਕੇ ਆ ਸਕਦੇ ਹਾਂ।
ਅੱਛਾ, ਨੀਂਦ ਦੀ ਬੜੀ ਪ੍ਰੋਬਲਮ ਹੈ, ਸਾਰੀ ਸਾਰੀ ਰਾਤ ਪਾਸੇ ਮਾਰਦੇ ਲੰਘ ਜਾਂਦੀ ਹੈ, ਨੀਂਦ ਕਿਉਂ ਨਹੀਂ ਆ ਰਹੀ ਇਨਸਾਨ ਨੂੰ?
ਦੇਖੋ ਭਾਜੀ, ਅੱਜ ਕੱਲ੍ਹ ਦੇ ਜਿਹੜੀ ਲਾਈਫ ਆ ਨਾ, ਉਹਦੇ ਵਿੱਚ ਭੱਜ ਦੌੜ ਇੰਨੀ ਪੈ ਗਈ ਕਿ ਅਸੀਂ ਦੌੜੇ ਹੀ ਜਾ ਰਹੇ ਹਾਂ, ਕਿੱਥੇ ਨੂੰ ਜਾ ਰਹੇ ਹਾਂ ਕਿਸੇ ਨੂੰ ਨਹੀਂ ਪਤਾ। ਤੇ ਦਿਨ ਰਾਤ ਇੱਕ ਕਰ ਦਿੱਤਾ, ਕਦੇ ਆਹ ਹੋ ਜਵੇ, ਕਦੇ ਉਹ ਹੋ ਜਵੇ। ਤੇ ਅਸਲ ਦੇ ਵਿੱਚ ਕੀ ਆ ਕਿ ਜਦੋਂ ਸਾਡੀ ਮੈਂਟਲ ਹੈਲਥ ਨਹੀਂ ਨਾ ਠੀਕ ਹੋਊਗੀ, ਅਸੀਂ ਸਟ੍ਰੈਸ ਵਿੱਚ ਹੋਵਾਂਗੇ, ਤਾਂ ਰਾਤ ਨੂੰ ਨੀਂਦ ਜਿਹੜੀ ਆ ਉਹ ਸੌਖੀ ਨਹੀਂ ਆਊਗੀ, ਕਿਉਂਕਿ ਸਾਨੂੰ ਦਿਨ ਦੇ ਜਿੰਨੇ ਨੈਗੇਟਿਵ ਵਿਚਾਰ ਆ, ਤੁਸੀਂ ਕਦੇ ਵੀ ਸੋਚ ਲਿਓ, ਜਦੋਂ ਬੈੱਡ ਦੇ ਉੱਤੇ ਲੰਮੇ ਪੈ ਕੇ ਸ਼ਾਂਤੀ 'ਚ ਬੈਠਦੇ ਆ, ਉਹ ਸਾਰੇ ਵਿਚਾਰ ਉਸ ਵੇਲੇ ਆਉਣੇ ਸ਼ੁਰੂ ਹੋ ਜਾਂਦੇ ਆ। ਉਹ ਵਿਚਾਰ ਆਉਣਗੇ, ਉਹ ਡਿਸਟਰਬ ਕਰਨਗੇ, ਉਹ ਨੈਗੇਟਿਵਿਟੀ ਹੋਊਗੀ। ਜੇ ਤਾਂ ਉਹ ਵਿਚਾਰ ਚੰਗੇ ਹੋਣ, ਪੋਜ਼ਿਟਿਵ ਹੋਣ, ਤਾਂ ਲਾਈਫ ਬਹੁਤ ਸੋਹਣੀ ਨਿਕਲ ਸਕਦੀ ਆ, ਪਰ ਅਸਲ 'ਚ ਉਹ ਨੈਗੇਟਿਵ ਹੁੰਦੇ ਆ, ਟੈਨਸ਼ਨਾਂ ਹੁੰਦੀਆਂ ਨੇ, ਬਹੁਤ ਜ਼ਿਆਦਾ ਸਟ੍ਰੈਸ ਲੈਵਲ ਅਪ ਹੋ ਜਾਂਦਾ, ਜਿਹਦੇ ਕਰਕੇ ਨੀਂਦ ਖਰਾਬ ਹੋ ਜਾਂਦੀ ਆ।
ਆਊਗੀ ਕਿੱਦਾਂ ਫਿਰ ਨੀਂਦ?
ਉਹ ਨੀਂਦ ਲਿਆਉਣ ਦੇ ਲਈ ਜੀ ਇੱਕ ਤਾਂ ਆਪਾਂ ਨੂੰ ਆਪਣੀ ਜ਼ਿੰਦਗੀ ਦਾ ਲਾਈਫ ਸਟਾਈਲ ਚੇਂਜ ਕਰਨਾ ਪਊਗਾ, ਸਾਨੂੰ ਡਾਈਟ ਪੈਟਰਨ ਵੀ ਚੇਂਜ ਕਰਨਾ ਪਊਗਾ, ਸਾਨੂੰ ਆਪਣੀਆਂ ਆਦਤਾਂ ਚੇਂਜ ਕਰਨੀਆਂ ਪੈਣਗੀਆਂ ਤੇ ਸਾਨੂੰ ਥੋੜ੍ਹੀ ਜਿਹੀਆਂ ਇਸ ਸਟ੍ਰੈਸ ਲੈਵਲ ਨੂੰ ਘਟਾਉਣਾ ਪੈਣਾ ਆ, ਜਿਹਦੇ ਕਰਕੇ ਸਾਨੂੰ ਨੀਂਦ ਜਿਹੜੀ ਆ ਆਰਾਮਦਾਇਕ ਆਉਣੀ ਸ਼ੁਰੂ ਹੋ ਜਾਊਗੀ। ਜਿਹਦੇ ਲਈ ਕੁਝ ਸਾਨੂੰ ਫਿਜ਼ੀਕਲ ਐਕਟੀਵਿਟੀਜ਼ ਵੀ ਕਰਨੀਆਂ ਪੈਣਗੀਆਂ ਤਾਂ ਜੋ ਜਿਹੜੀ ਬਾਡੀ ਦੇ ਹਾਰਮੋਨਸ ਜਿਹੜੇ ਅਸੀਂ ਚੇਂਜ ਕਰੀਏ। ਸੋ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਅਸੀਂ ਇੱਕ ਸੌਖੀ ਤੇ ਸੁਖਾਲੀ ਨੀਂਦ ਲੈ ਸਕਦੇ ਹਾਂ, ਕਿਉਂਕਿ ਇਹ ਪ੍ਰਮਾਤਮਾ ਵੱਲੋਂ ਇੱਕ ਬਹੁਤ ਵੱਡਾ ਮਨੁੱਖ ਨੂੰ ਗਿਫਟ ਆ ਕਿ ਜਿਹਦੇ ਵਿੱਚ ਅਸੀਂ ਜਦੋਂ ਨੀਂਦ ਲੈਂਦੇ ਨਾ ਰਾਤ ਨੂੰ, ਤਾਂ ਸਾਰੀ ਥਕਾਵਟ ਉਤਰ ਕੇ ਅਗਲੇ ਦਿਨ ਅਸੀਂ ਫਰੈਸ਼ ਹੋ ਜਾਂਦੇ। ਤਾਂ ਜੇ ਰਾਤ ਨੂੰ ਨੀਂਦ ਹੀ ਨਹੀਂ ਆਊਗੀ ਤਾਂ ਮੈਨੂੰ ਨਹੀਂ ਲੱਗਦਾ ਕਿ ਅਗਲੇ ਦਿਨ ਦੇ ਵਰਕ ਲਈ ਅਸੀਂ ਵਧੀਆ ਜਾ ਸਕਦੇ ਹਾਂ। ਸੋ ਨੀਂਦ ਦੀ ਬਹੁਤ ਇੰਪੋਰਟੈਂਸ ਹੈ ਜੀ।
Anxiety ਬਹੁਤ ਹੈ ਲੋਕਾਂ ਨੂੰ ਅੱਜ ਦੀ ਡੇਟ ਦੇ ਵਿੱਚ, ਕਿਉਂ ਹੈ? ਤੁਸੀਂ ਪਹਿਲਾਂ ਵੀ ਗੱਲ ਇਹਦੇ ਉੱਤੇ ਕੀਤੀ ਹੈ, ਜੇਕਰ ਕਿਸੇ ਨੂੰ ਹੈਗੀ ਹੈ, ਕਿਵੇਂ ਉਹ ਦੂਰ ਹੋ ਸਕਦੀ ਹੈ? ਉਹ ਡਰ ਕਿਵੇਂ ਨਿਕਲ ਸਕਦਾ ਮਨ ਚੋਂ?
ਦੇਖੋ ਜੀ, ਐਂਜ਼ਾਈਟੀ ਜ਼ਿਆਦਾਤਰ ਹੈਲਥ ਐਂਜ਼ਾਈਟੀ ਦੇ ਕੇਸ ਆ ਰਹੇ ਨੇ, ਜਿਹਦੇ ਵਿੱਚ ਸਾਨੂੰ ਆਪਣੀ ਸਿਹਤ ਪ੍ਰਤੀ ਲੱਗ ਰਿਹਾ ਕਿ ਮੈਨੂੰ ਹਾਰਟ ਅਟੈਕ ਹੋ ਜਾਣਾ, ਮੇਰੀਆਂ ਕਿਡਨੀਆਂ ਖਰਾਬ ਹੋ ਜਾਣੀਆਂ, ਮੈਨੂੰ ਮੇਰੇ ਫੇਫੜੇ ਨਹੀਂ ਸਹੀ ਚੱਲ ਰਹੇ, ਠੀਕ ਹੈ, ਮੈਨੂੰ ਕੈਂਸਰ ਹੋ ਜਾਣਾ, ਮਤਲਬ ਇਹੋ ਜਿਹੇ ਡਰ ਮਨ ਦੇ ਵਿੱਚ ਬੈਠ ਜਾਂਦੇ ਆ। ਇਹਦਾ ਪਿੱਛੇ ਕਾਰਨ ਹੁੰਦੇ ਆ ਕਿ ਜਾਂ ਤੇ ਤੁਹਾਨੂੰ ਕੋਈ ਪ੍ਰੋਬਲਮ ਆਈ ਹੁੰਦੀ ਛੋਟੀ ਮੋਟੀ, ਉਹ ਠੀਕ ਵੀ ਹੋ ਜਾਂਦੀ ਆ, ਬਟ ਤੁਸੀਂ ਉਹਦੇ ਉੱਤੇ ਓਵਰਥਿੰਕ ਜ਼ਿਆਦਾ ਕਰ ਜਾਂਦੇ ਆ, ਨੈਗੇਟਿਵ ਓਵਰਥਿੰਕ ਹੋ ਜਾਂਦਾ, ਤੇ ਜਿਹਦੇ ਨਾਲ ਕੀ ਹੁੰਦਾ ਵੀਰ ਜੀ ਕਿ ਉਸ ਤੋਂ ਬਾਅਦ ਸਾਨੂੰ ਐਂਜ਼ਾਈਟੀ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ। ਇਹਦੇ ਹੋਰ ਵੀ ਕਾਰਨ ਹੁੰਦੇ ਆ ਕਿ ਜਦੋਂ ਅਸੀਂ ਬਹੁਤ ਜ਼ਿਆਦਾ ਸਟ੍ਰੈਸ ਲੈਵਲ ਅਪ ਹੁੰਦਾ ਆ ਤੇ ਉਸ ਤੋਂ ਬਾਅਦ ਵੀ ਐਂਜ਼ਾਈਟੀ ਮਨੁੱਖ ਦੇ ਵਿੱਚ ਆਉਂਦੀ ਆ, ਤੇ ਉਹ ਇੰਨੀ ਜ਼ਿਆਦਾ ਸਟ੍ਰੈਸ ਸਾਡੇ ਅੰਦਰ ਭਰ ਜਾਂਦੀ ਆ ਕਿ ਜਦੋਂ ਉਹ ਫਿਰ ਨਿਕਲਣ ਲੱਗਦੀ ਆ, ਫਿਰ ਐਂਜ਼ਾਈਟੀ ਦੇ ਸਿੰਪਟਮਸ ਕ੍ਰੀਏਟ ਕਰਕੇ ਬਾਹਰ ਆਉਂਦੀ ਆ। ਤੇ ਉਹ ਜਦੋਂ ਫਿਰ ਬਾਰ-ਬਾਰ ਸਾਨੂੰ ਹੁੰਦੀ ਆ, ਫਿਰ ਜ਼ਿਆਦਾ ਲੈਵਲ ਉਹਦਾ ਵੱਧਦਾ ਅੰਦਰ, ਫਿਰ ਉਹ ਘਟਦਾ, ਫਿਰ ਵੱਧ ਜਾਂਦਾ, ਫਿਰ ਉੱਥੇ ਹੀ ਉਹ ਚੀਜ਼ ਦਾ ਜਿਹੜਾ ਸਾਈਕਲ ਆ ਉਹ ਚੱਲਦਾ ਰਹਿੰਦਾ, ਜਿਹਦੇ ਕਰਕੇ ਭਾਜੀ ਕਾਫੀ ਸਮੱਸਿਆ ਆਉਂਦੀ ਤੇ ਉਹਦੇ ਵਿੱਚ ਪੇਸ਼ੈਂਟ ਬਹੁਤ ਜ਼ਿਆਦਾ ਘਬਰਾਉਂਦਾ, ਜਿਹਦੇ ਵਿੱਚ ਉਹਨੂੰ ਬਾਰ-ਬਾਰ ਘਬਰਾਹਟ ਹੁੰਦੀ ਆ, ਉਹਦਾ ਹਾਰਟ ਬੀਟ ਤੇਜ਼ ਹੋ ਜਾਂਦੀ ਆ ਤੇ ਉਹਨੂੰ ਲੱਗਦਾ ਵੀ ਮੈਂ ਠੀਕ ਨਹੀਂ ਹੈਗਾ, ਮੈਨੂੰ ਕੁਛ ਕੁ ਦਿਨਾਂ ਦੇ ਵਿੱਚ ਮੈਨੂੰ ਜਿਹੜਾ ਬਹੁਤ ਜ਼ਿਆਦਾ ਕੋਈ ਨੁਕਸਾਨ ਹੋ ਜਾਊਗਾ, ਉਹਨੂੰ ਹਾਰਟ ਅਟੈਕ ਦਾ ਬਾਰ-ਬਾਰ ਡਰ ਲੱਗਦਾ। ਇਹੋ ਜਿਹੀਆਂ ਚੀਜ਼ਾਂ ਉਹਦੇ ਮਨ ਦੇ ਵਿੱਚ ਆਉਂਦੀਆਂ, ਬਟ ਅਸਲ ਦੇ ਵਿੱਚ ਉਹ ਕੁਝ ਵੀ ਨਹੀਂ ਹੁੰਦਾ, ਉਹ ਇੱਕ ਪੈਨਿਕ ਅਟੈਕ ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਸੌਖੇ ਤਰੀਕੇ ਦੇ ਨਾਲ ਸਾਈਕੋਲੋਜਿਸਟ ਦੇ ਨਾਲ ਮਿਲ ਕੇ ਠੀਕ ਕੀਤਾ ਜਾ ਸਕਦਾ ਹੁੰਦਾ।
ਅੱਛਾ, ਇਹ ਜਦੋਂ ਬੰਦਾ ਕਈ ਵਾਰ ਡਾਕਟਰ ਕੋਲ ਜਾਵੇ ਤਾਂ ਚਲੋ ਫਿਰ ਤਾਂ ਕੋਈ ਮਸਲੇ ਦਾ ਹੱਲ ਹੋ ਜੂ। ਕਈ ਵਾਰ ਬੰਦਾ ਭੇਟੇ ਜਾ ਕੇ, ਕਿਸੇ ਸਾਧ ਦੇ ਡੇਰੇ ਜਾ ਕੇ ਬਹਿ ਜਾਂਦਾ, ਕਿਸੇ ਟੂਣੇ ਟਸਣ ਵਾਲੇ ਦੇ ਕੋਲ ਚਲਾ ਜਾਂਦਾ, ਉਹ ਫਿਰ ਕਹਿੰਦਾ ਵੀ ਭੂਤ ਹੈ ਤੇਰੇ ਵਿੱਚ ਤਾਂ ਚੀਜ਼ ਹੈ ਕੋਈ।
ਭਾਜੀ, ਜਦੋਂ ਪਹਿਲਾਂ ਸਾਈਕੋਲੋਜੀ ਦੀ ਅਵੇਅਰਨੈਸ ਘੱਟ ਸੀ ਤਾਂ ਲੋਕ ਸਾਡੇ ਮੈਂਟਲ ਹੈਲਥ ਦੇ ਜ਼ਿਆਦਾਤਰ ਜਿਹੜੀ ਮੈਂਟਲ ਹੈਲਥ ਦੀਆਂ ਪ੍ਰੋਬਲਮ ਸੀ ਨਾ, ਉਹਨਾਂ ਨੂੰ ਲੈ ਕੇ ਬਾਬਿਆਂ ਕੋਲ ਜਾਂਦੇ ਸੀ। ਪਰ ਬਾਬਿਆਂ ਨੇ ਉਹਦੇ ਬਾਰੇ ਚ ਉਹ ਅਵੇਅਰਨੈਸ ਨਹੀਂ ਹੈਗੀ ਉਹਨਾਂ ਕੋਲ, ਉਹ ਆਪਣੇ ਤਰੀਕੇ ਦੇ ਨਾਲ ਪਤਾ ਨਹੀਂ ਕੀ ਕੀ ਕਰਦੇ ਸੀਗੇ, ਜਿਹਦੇ ਨਾਲ ਕਈ ਵਾਰੀ ਮੈਂਟਲ ਹੈਲਥ ਇੰਨੀ ਖਰਾਬ ਹੋ ਜਾਂਦੀ ਸੀ ਕਿ ਉਹ ਸਾਰੀ ਉਮਰ ਉਹ ਪੇਸ਼ੈਂਟ ਠੀਕ ਨਹੀਂ ਹੋ ਪਾਉਂਦਾ ਸੀ। ਪਰ ਬਾਬਿਆਂ ਕੋਲ ਜਾਣਾ ਇਹ ਕੋਈ ਸੋਲੂਸ਼ਨ ਨਹੀਂ ਹੈਗਾ। ਮੈਂ ਤੁਹਾਨੂੰ ਅੱਜ ਬਹੁਤ ਦੱਸਣਾ ਚਾਹੁੰਦਾ ਕਿ ਕਈ ਬਾਬੇ ਜੋ ਹੈਗੇ ਨੇ ਅੱਜ ਕੱਲ, ਉਹ ਖੁਦ ਇਹਨਾਂ ਪ੍ਰੋਬਲਮਾਂ 'ਚ ਫਸ ਕੇ ਕਾਉਂਸਲਿੰਗ ਸਾਡੇ ਕੋਲ ਲੈ ਰਹੇ ਨੇ। ਤੇ ਇਸ ਕਰਕੇ ਮੈਂ ਇਹ ਗੱਲ, ਹਾਂਜੀ, ਮੈਂ ਔਨ ਕੈਮਰਾ ਦੱਸਣਾ ਚਾਹੁੰਦਾ।
ਜਾਲੀ ਨੇ, ਪਖੰਡੀ।
ਜੀ ਬਿਲਕੁਲ, ਉਹਨਾਂ ਨੂੰ ਖੁਦ ਨੂੰ ਕਈਆਂ ਨੂੰ ਪ੍ਰੋਬਲਮਸ ਇਹ ਹੋ ਗਈਆਂ ਤੇ ਉਹ ਅੱਜ ਕੱਲ ਉਹਨਾਂ ਨੂੰ ਵੀ ਪਤਾ ਲੱਗ ਰਿਹਾ ਵੀ ਇਹਦਾ ਸੋਲੂਸ਼ਨ ਜਿਹੜਾ ਆ ਉਹ ਸਾਈਕੋਲੋਜਿਸਟ, ਸਾਈਕੋਲੋਜੀ ਦੀ ਜਿਹੜੀ ਸਾਇੰਸ ਆ ਉਹਦੇ ਕੋਲ ਹੈ ਤੇ ਉਹ ਕੀਤਾ ਜਾਊਗਾ। ਇਸ ਕਰਕੇ ਉਹ ਤੁਹਾਡਾ ਇਲਾਜ ਨਹੀਂ ਕਰ ਸਕਦੇ। ਇਹਦੇ ਲਈ ਦੋ ਹੀ ਚੀਜ਼ਾਂ ਹੁੰਦੀਆਂ ਨੇ ਜਦੋਂ ਮੈਂਟਲ ਹੈਲਥ ਦੀ ਪ੍ਰੋਬਲਮ ਆਉਂਦੀ। ਇੱਕ ਇਹ ਕਿ ਕੁਝ ਟਾਈਮ ਦੇ ਲਈ ਤੁਸੀਂ ਸਾਈਕੈਟ੍ਰਿਕ ਡਾਕਟਰ ਕੋਲ ਮੈਡੀਸਨ ਲੈ ਸਕਦੇ ਹੋ ਜੇ ਸੀਵੀਅਰ ਕੇਸ ਆ।
ਠੀਕ ਹੈ।
ਠੀਕ ਹੈ ਜੀ। ਤੇ ਨਾਲ ਪਰ ਜੇ ਤੁਸੀਂ ਕਾਉਂਸਲਿੰਗ ਲੈਂਦੇ ਆ, ਸਾਈਕੋਥੈਰੇਪੀਜ਼ ਲੈਂਦੇ ਆ ਸਾਈਕੋਲੋਜਿਸਟ ਕੋਲ, ਪਰਮਾਨੈਂਟ ਠੀਕ ਫਿਰ ਤੁਸੀਂ ਹੋਣਾ। ਕੱਲੀ ਦਵਾਈ ਵੀ ਇਹਦੇ ਉੱਤੇ ਅਸਰ ਨਹੀਂ ਕਰੂਗੀ।
ਅੱਛਾ, ਜਿਵੇਂ ਆਪਾਂ ਐਂਗਜ਼ਾਇਟੀ ਦੀ ਗੱਲ ਕਰ ਰਹੇ ਸੀਗੇ ਵੀ ਬੰਦੇ ਨੂੰ ਹਾਰਟ ਅਟੈਕ ਤੱਕ ਵੀ ਉਸ ਚੀਜ਼ ਡਰ ਦੀ ਵਜ੍ਹਾ ਨਾਲ, ਉਹ ਕਹਿੰਦੇ ਵੀ ਸੱਪ ਲੜੇ ਭਾਵੇਂ ਹੋਵੇ ਜ਼ਹਿਰੀਲਾ ਨਾ ਵੀ ਹੋਵੇ ਤੇ ਉਹ ਵੀ ਕਿਤੇ ਲਾਗਿਓਂ ਲੰਘ ਜਾਂਦਾ, ਬੰਦਾ ਕਹਿੰਦਾ ਵੀ ਲੈ ਹੁਣ ਮੇਰੀ ਮੌਤ ਹੀ ਹੈ। ਉਹ ਸਾਰਾ ਡਰ ਦਾ ਕਾਰਨ ਹੈ। ਇਹ ਇਸ ਚੀਜ਼ ਦੇ ਵਿੱਚੋਂ ਨਿਕਲਣ ਲਈ ਤੁਸੀਂ ਐਕਸਰਸਾਈਜ਼ ਦੀ ਗੱਲ ਕੀਤੀ ਹੈ, ਪਰ ਬੈਠਿਆਂ ਕੋਈ ਦੱਸ ਸਕਦੇ ਆ ਵੀ ਘੱਟੋ ਘੱਟ ਇੰਨਾ ਕੰਮ ਜ਼ਰੂਰ ਕਰੋ ਤੁਸੀਂ?
ਦੇਖੋ, ਮੈਂ ਤੁਹਾਡੇ ਲਈ ਇੱਕ ਇਹ ਚੀਜ਼ ਦੱਸਣਾ ਚਾਹੁੰਦਾ ਕਿ ਜਿਹੜੀ ਆਪਾਂ ਨੂੰ ਇੱਕ ਤਾਂ ਰੋਜ਼ਾਨਾ ਜਿਹੜੀ ਸੈਰ ਆ, ਉਹ ਜ਼ਰੂਰ ਕਰਨੀ ਚਾਹੀਦੀ। ਉਹ ਹਰ ਇੱਕ ਮਨੁੱਖ ਲਈ ਜ਼ਰੂਰੀ ਆ ਤੇ ਮੈਂਟਲ ਹੈਲਥ ਲਈ ਵੀ ਬਹੁਤ ਜ਼ਿਆਦਾ ਫਾਇਦਾ ਹੈ। ਮੈਂ ਕਹਿੰਦਾ ਹੁੰਦਾ ਵੀ ਜਿੰਨਾ ਜ਼ਿਆਦਾ ਤੁਰੂੰਗੇ, ਉਨੀ ਜ਼ਿਆਦਾ ਤੁਹਾਡੀ ਉਮਰ ਵਧੂਗੀ। ਠੀਕ ਹੈ ਜੀ। ਦੂਸਰੀ ਚੀਜ਼ ਆ ਜਾਂਦੀ ਆ ਇੰਪੋਰਟੈਂਟ ਡਾਈਟ ਦੇ ਉੱਤੇ। ਜਿਹੜੀ ਇੱਕ ਐਂਜ਼ਾਈਟੀ ਡਿਪਰੈਸ਼ਨ ਦਾ ਕਾਰਨ ਅੱਜ ਕੱਲ੍ਹ ਡਾਈਟ ਵੀ ਆ, ਕਿਉਂਕਿ ਗਟ ਹੈਲਥ ਆ ਨਾ ਜਿਹੜੀ ਸਾਡੀ, ਉਹ ਮਨੁੱਖ ਦਾ ਸੈਕੰਡ ਬ੍ਰੇਨ ਮੰਨਿਆ ਜਾਂਦਾ। ਤੇ 90% ਜਿਹੜੇ ਸੈਰੋਟੋਨਿਨ ਦੀ ਅਸੀਂ ਗੱਲ ਕਰ ਰਹੇ ਸੀ, ਉਹ ਸੈਰੋਟੋਨਿਨ 90% ਸਾਡੀ ਗਟ ਦੇ ਵਿੱਚ ਪ੍ਰੋਡਿਊਸ ਤੇ ਸਟੋਰ ਹੁੰਦੇ ਆ, ਤੇ ਜੇ ਗਟ ਹੈਲਥ ਸਹੀ ਨਹੀਂ ਹੋਊਗੀ ਤਾਂ ਉਹ ਚੰਗੀ ਤਰ੍ਹਾਂ ਨਹੀਂ ਬਣ ਪਾਉਣਗੇ, ਤਾਂ ਫਿਰ ਮਨੁੱਖ ਹਮੇਸ਼ਾ ਪ੍ਰੋਬਲਮਾਂ ਦੇ ਵਿੱਚ ਹੀ ਜੂਝੂਗਾ। ਇਸ ਕਰਕੇ ਸਾਨੂੰ ਜਿਹੜੀ ਡਾਈਟ ਆ, ਉਹ ਵੀ ਚੰਗੀ ਲੈਣੀ ਪੈਣੀ ਆ, ਕਿਉਂਕਿ ਪਹਿਲਾਂ ਡਾਈਟਾਂ ਬਹੁਤ ਵਧੀਆ ਹੁੰਦੀਆਂ ਸੀ। ਅੱਜ ਦੇ ਸਮੇਂ ਦੇ ਵਿੱਚ ਅਸੀਂ ਕੀ ਹੋਇਆ ਕਿ ਬਾਹਰੋਂ ਜ਼ਿਆਦਾ ਖਾਣ ਲੱਗ ਪਏ ਆ, ਫਾਸਟ ਫੂਡ ਬਹੁਤ ਚੱਲ ਪਿਆ, ਕੋਲਡ ਡਰਿੰਕਸ ਪੀ ਜਾਂਦੇ ਆ, ਮਤਲਬ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਅਸੀਂ ਆਪਣੇ ਬੱਚਿਆਂ ਨੂੰ ਵੀ ਇੱਕ ਗਲਤ ਪਾਸੇ ਨੂੰ ਲੈ ਕੇ ਜਾ ਰਹੇ ਆ। ਅਸੀਂ ਖੁਦ ਵੀ ਇਹਨਾਂ ਸਾਰੀਆਂ ਗਲਤੀਆਂ ਦੇ ਵਿੱਚ ਗਲਤ ਕਰਕੇ ਗਟ ਹੈਲਥ ਖਰਾਬ ਕਰ ਲੈਂਦੇ, ਜਿੰਨਾ ਮੈਂਟਲ ਹੈਲਥ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ। ਤੇ ਐਕਸਰਸਾਈਜ਼ ਦੀ ਗੱਲ ਕੀਤੀ ਆ, ਐਕਸਰਸਾਈਜ਼ ਜਿੱਦਾਂ ਅਸੀਂ ਫਿਜ਼ੀਕਲ ਐਕਸਰਸਾਈਜ਼ ਮੈਂ ਕਹੀ ਆ, ਠੀਕ ਹੈ ਜੀ, ਸੈਰ ਹੋ ਗਈ ਜਾਂ ਫਿਜ਼ੀਕਲ ਐਕਸਰਸਾਈਜ਼ ਆਪਾਂ ਸਾਰੀਆਂ ਕਰਨੀਆਂ ਚਾਹੀਦੀਆਂ। ਉਹਦੇ ਨਾਲ ਡਾਈਟ ਦਾ ਦੱਸਿਆ। ਤੀਸਰੀ ਚੀਜ਼ ਆ ਜਾਂਦੀ ਆ ਬਰੀਥਿੰਗ ਐਕਸਰਸਾਈਜ਼। ਜਿਹੜੀ ਬਰੀਥਿੰਗ ਐਕਸਰਸਾਈਜ਼ ਆ ਨਾ, ਇਹ ਸਾਡੀ ਮੈਂਟਲ ਹੈਲਥ ਤੱਕ ਇਹਦਾ ਸਿੱਧਾ ਲਿੰਕ ਆ।
ਮੈਂ ਚਾਹੂੰਗਾ ਇੱਕ ਵਾਰ ਜ਼ਰੂਰ ਇਹਦਾ ਨਮੂਨਾ ਛੋਟਾ ਜਿਹਾ ਜ਼ਰੂਰ ਦੱਸਿਓ।
ਇਹਦੇ ਲਈ ਜਿੱਦਾਂ ਹੁਣ ਆਪਾਂ ਸਭ ਤੋਂ ਪਹਿਲਾਂ ਅਸੀਂ ਕਹੀਏ ਵੀ ਧੜਕਣ ਬਹੁਤ ਤੇਜ਼ ਹੋ ਜਾਂਦੀ ਆ ਐਂਜ਼ਾਈਟੀ ਦੇ ਵਿੱਚ, ਤੇ ਉਦੋਂ ਮਨੁੱਖ ਨੂੰ ਲੱਗਦਾ ਕਿ ਮੈਨੂੰ ਕੁਝ ਹੋ ਜਾਣਾ, ਠੀਕ ਆ ਜੀ। ਫਿਰ ਕੀ ਹੁੰਦਾ ਕਿ ਭਾਜੀ ਉਹ ਘਬਰਾਹਟ ਵੀ ਬਹੁਤ ਹੁੰਦੀ ਆ, ਤੇ ਉਹਦੇ ਲਈ ਜਿਹੜੀ ਐਕਸਰਸਾਈਜ਼ ਬਰੀਥਿੰਗ ਐਕਸਰਸਾਈਜ਼ ਆ ਨਾ, ਉਹ ਤੁਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਅਸੀਂ ਕਰਵਾਉਂਦੇ ਆ, ਸਾਡੇ ਕੋਲ ਕਈ ਉਹਦੇ ਮੈਥਡਸ ਹੁੰਦੇ ਨੇ।
ਮੈਂ ਚਾਹੂੰਗਾ ਤਿੰਨ ਚਾਰ ਨਮੂਨੇ ਜ਼ਰੂਰ ਦਿਓ।
ਹਾਂ, ਅਸੀਂ ਫਿਰ ਵੀ ਤੁਹਾਡੇ ਨਾਲ ਜਿਹੜਾ ਇੱਕ ਦੋ ਜ਼ਰੂਰ ਸ਼ੇਅਰ ਕਰਾਂਗੇ, ਜਿਹਦੇ ਵਿੱਚ ਤੁਸੀਂ ਸਿੰਪਲ ਜਦੋਂ ਬਹੁਤ ਡਰ ਗਏ, ਬਹੁਤ ਪੈਨਿਕ ਹੋ ਜਾਂਦੇ ਆ, ਤੁਹਾਨੂੰ ਸਮਝ ਨਹੀਂ ਆਉਂਦੀ ਕਿੱਧਰ ਨੂੰ ਜਾਈਏ, ਤਾਂ ਤੁਸੀਂ ਉਸ ਵੇਲੇ ਆਰਾਮ ਦੇ ਨਾਲ ਆਪਣੀਆਂ ਅੱਖਾਂ ਕਲੋਜ਼ ਕਰਕੇ ਤੇ ਤੁਸੀਂ ਇੱਕ ਲੰਬਾ ਸਾਹ ਭਰਨਾ ਆ। ਫਿਰ ਤੁਸੀਂ ਉਹਨੂੰ ਹੌਲੀ ਹੌਲੀ ਕਰਦੇ ਬਾਹਰ ਕੱਢ ਦੇਣਾ। ਇਹ ਲੰਬੇ ਸਾਹ ਤੁਸੀਂ ਲੈਂਦੇ ਰਹਿਣਾ, ਠੀਕ ਹੈ ਜੀ, ਫਿਰ ਹੌਲੀ ਹੌਲੀ ਇਹਨੂੰ ਬਾਹਰ ਕੱਢਦੇ ਰਹਿਣਾ। ਤੁਸੀਂ ਦੇਖੋਗੇ 4 ਤੋਂ 5 ਮਿੰਟ ਦੇ ਵਿੱਚ ਤੁਹਾਡੀ ਜਿਹੜੀ ਹਾਰਟ ਬੀਟ ਬਹੁਤ ਤੇਜ਼, ਜਿਹੜੀ ਤੁਸੀਂ ਗੋਲੀ ਖਾ ਕੇ ਕੰਟਰੋਲ ਕਰਨੀ ਆ, ਉਹ ਇੱਕ ਐਕਸਰਸਾਈਜ਼ ਕੰਟਰੋਲ ਕਰਕੇ ਦਿਖਾਊਗੀ। ਇਹਦੇ ਨਾਲ ਤੁਹਾਡਾ ਮਨ ਵੀ ਇੰਨਾ ਕੂਲ ਹੋ ਜਾਣਾ ਕਿ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਤੁਹਾਨੂੰ ਜਿਹੜਾ ਬੈਨੀਫਿਟਸ ਹੋਊਗੇ। ਫਿਰ ਇਸ ਤੋਂ ਐਡਵਾਂਸ ਥੋੜਾ ਜਿਹਾ ਇਹਦੀ ਹੋਰ ਤਕਨੀਕਸ ਹੋ ਜਾਂਦੀਆਂ ਨੇ, ਜਿਵੇਂ ਅਸੀਂ ਇਹਨੂੰ ਆਮ ਤੌਰ ਤੇ ਦੇਖ ਸਕਦੇ ਹਾਂ ਕਿ ਆ ਜਿਹੜੀਆਂ ਸਾਡੀਆਂ ਚਾਰ ਚਾਰ ਉਂਗਲਸ ਨੇ, ਇਹਨਾਂ ਨੂੰ ਫਿੰਗਰਸ ਨੂੰ ਅਸੀਂ ਅੱਖਾਂ ਦੇ ਉੱਤੇ ਰੱਖ ਲੈਣਾ, ਠੀਕ ਆ ਜੀ। ਇਹਦੇ ਜਿਹੜੇ ਅੰਗੂਠੇ ਨੇ, ਇਹ ਸਾਡੇ ਫ੍ਰੀ ਨੇ, ਇਹਨਾਂ ਨਾਲ ਕੰਨ ਬੰਦ ਕਰ ਲੈਣੇ ਆ, ਠੀਕ ਆ ਜੀ। ਫਿਰ ਅਸੀਂ ਇਸ ਤਰ੍ਹਾਂ ਕਰਕੇ ਅਸੀਂ ਨੱਕ ਦੇ ਰਾਹੀਂ ਲੰਬਾ ਸਾਹ ਖਿੱਚਾਂਗੇ।
ਫਿਰ ਅਸੀਂ ਡੀਪਲੀ ਬਾਹਰ ਕੱਢ ਦਾਂਗੇ 1-2 ਸੈਕਿੰਡ ਹੋਲਡ ਕਰਕੇ। ਹੁਣ ਇਹਦੇ ਨਾਲ ਕੀ ਹੋਇਆ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਸੀਂ ਉਹਨੂੰ ਕਲੋਜ਼ ਕੀਤਾ ਹੋਇਆ ਸੀ, ਜਿਹੜੇ ਅੰਗੂਠੇ ਸੀ ਉਹਨਾਂ ਨੇ ਕੰਨ ਬਾਹਰਲੀਆਂ ਜਿੰਨੀਆਂ ਆਵਾਜ਼ਾਂ ਸੀ ਉਹਨੂੰ ਬੰਦ ਕਰ ਲਿਆ। ਜਦੋਂ ਤੁਸੀਂ ਇਹਦਾ ਰੋਜ਼ਾਨਾ ਪ੍ਰੈਕਟਿਸ ਕਰੋਗੇ ਤਾਂ ਬ੍ਰਦਰ ਜੀ, ਤੁਸੀਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡਾ ਮਾਈਂਡ ਬਹੁਤ ਜ਼ਿਆਦਾ ਰਿਲੈਕਸ ਹੋਣ ਲੱਗ ਪਊਗਾ। ਤੁਸੀਂ ਕਦੇ ਵੀ ਜ਼ਿਆਦਾ ਜਦੋਂ ਤੁਹਾਨੂੰ ਦਿੱਕਤ ਆਉਂਦੀ ਆ, ਤੁਸੀਂ ਬੈਠ ਕੇ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰੋ, ਇਹਦਾ ਰਿਜ਼ਲਟ ਬਾਅਦ ਦੇ ਵਿੱਚ ਦੇਖਿਓ।
ਕਿਆ ਬਾਤ ਆ, ਬੜੀਆਂ ਚੰਗੀਆਂ ਤੇ ਬੜੀਆਂ ਨਾਰਮਲ ਜਿਹੀਆਂ ਸਧਾਰਨ ਇਹਨਾਂ ਚੀਜ਼ਾਂ ਦੇ ਵਿੱਚ
Normal ਚੀਜ਼ਾਂ ਆ। ਜੀ। ਦੇਖੋ, ਜਦੋਂ ਡਿਪਰੈਸ਼ਨ ਆਉਂਦਾ ਤੇ ਉਦੋਂ ਵੀ ਤਾਂ ਨਿੱਕੀ ਨਿੱਕੀ ਗੱਲ ਤੋਂ ਆਉਂਦਾ ਨਾ। ਅਸੀਂ ਕਹਿੰਦੇ ਵੀ ਨਿੱਕੀ ਨਿੱਕੀ ਗੱਲ ਨੇ ਸਾਨੂੰ ਕਿਤੇ ਦਾ ਕਿਤੇ ਪਹੁੰਚਾ ਦਿੱਤਾ, ਤੇ ਇਹਦਾ ਇਲਾਜ ਵੀ ਨਿੱਕੀ ਨਿੱਕੀ ਗੱਲ ਦੇ ਵਿੱਚ ਆ। ਜਦੋਂ ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਧਿਆਨ ਦਵਾਂਗੇ ਤਾਂ ਅਸੀਂ ਇਹਦੇ ਨਾਲ ਨਜਿੱਠਾਂਗੇ। ਨਿੱਕੀ ਨਿੱਕੀ ਪ੍ਰੋਬਲਮ ਹੁੰਦੀ ਆ ਜਿਹਦੇ ਵਿੱਚ ਅਸੀਂ ਉਹਨੂੰ ਬਹੁਤ ਹੈਵੀ ਲੈਂਦੇ ਆ, ਮੇਰੇ ਨਾਲ ਆਹ ਹੋ ਗਿਆ, ਮੇਰੇ ਨਾਲ ਆਹ ਹੋ ਗਿਆ। ਦੇਖੋ ਜੀ, ਇਹ ਅਸਲ 'ਚ ਅਸੀਂ ਕਿਸੇ ਚੀਜ਼ 'ਚ ਹਾਰ ਗਏ, ਕਿਸੇ ਚੀਜ਼ 'ਚ ਸਕਸੈਸਫੁਲ ਨਹੀਂ ਹੋ ਸਕੇ, ਕਿਸੇ ਅਸੀਂ ਜੌਬ ਦੇ ਵਿੱਚ ਮਤਲਬ ਨਹੀਂ ਹਾਸਲ ਕਰ ਸਕੇ, ਜਾਂ ਲਾਈਫ ਦੇ ਵਿੱਚ ਕੋਈ ਵੀ ਚੀਜ਼ ਆ ਜਿਹੜੀ ਅਸੀਂ ਨਹੀਂ ਪਾ ਸਕੇ। ਤਾਂ ਮੈਨੂੰ ਉੱਥੇ ਗੱਲ ਆਉਂਦੀ ਯਾਦ ਕਿ ਸਾਡੀ ਜਿਹੜੀ ਜਨਰੇਸ਼ਨ ਹੈ ਨਾ, ਉਹ ਕਿਤਾਬਾਂ ਨਾਲੋਂ ਟੁੱਟ ਗਈ। ਜੇ ਕਿਤਾਬਾਂ ਦੇ ਨਾਲ ਅਸੀਂ ਹੋਵੇ ਤਾਂ ਮੈਨੂੰ ਲੱਗਦਾ ਵੀ ਉਹਦੇ 'ਚ ਬਹੁਤ ਸਾਰੇ ਅਜਿਹੇ ਰਾਈਟਰ ਸੀ ਜਿਨ੍ਹਾਂ ਦਾ ਐਕਸਪੀਰੀਅੰਸ ਲਾਈਫ ਦਾ ਬਹੁਤ ਵੱਡਾ ਸੀ, ਜਿਹਦੇ ਵਿੱਚ ਹੁਣ ਮੈਨੂੰ ਸਤਰਾਂ ਯਾਦ ਆ ਗਈਆਂ ਸਰਜੀਤ ਪਾਤਰ ਜੀ ਦੀਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਲੱਭ ਕੇ ਕਿਤੋਂ ਲਿਆਉਣਾ ਹਾਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖ, ਕੀ ਹੋਇਆ ਜੇ ਪੱਤਝੜ ਆ ਗਈ, ਤੂੰ ਅਗਲੀ ਰੁੱਤ 'ਚ ਯਕੀਨ ਰੱਖ। ਹੁਣ ਇਹ ਚਾਰ ਲਾਈਨਾਂ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਬਦਲਣ ਦੇ ਲਈ ਬਹੁਤ ਜ਼ਿਆਦਾ ਕਾਮਯਾਬ ਨੇ। ਜੇ ਮੈਂ ਦੋ ਵਾਰੀ ਸਕਸੈਸਫੁਲ ਨਹੀਂ ਹੋ ਸਕਿਆ, ਮੈਂ ਚਾਰ ਵਾਰੀ ਨਹੀਂ ਹੋ ਸਕਿਆ, ਫਿਰ ਕੀ ਹੋ ਗਿਆ, ਪੱਤਝੜ ਆ ਗਈ, ਅਗਲੀ ਰੁੱਤ 'ਚ ਯਕੀਨ ਰੱਖਦੇ ਆ, ਮਿਹਨਤ ਕਰਦੇ ਆ, ਠੀਕ ਹੈ ਜੀ, ਫਿਰ ਅੱਗੇ ਆਪਾਂ ਵੱਧ ਸਕਦੇ ਆ। ਸੋ ਕਿਤਾਬਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਇੱਕ ਹੋਰ ਤਾਨਾ ਸਤਰ ਜਿਹੜੀ ਆ ਮੈਂ ਸਾਂਝੀ ਕਰੂੰਗਾ, ਉਹਦੇ ਵਿੱਚ ਉਹ ਕਹਿੰਦੇ ਆ ਕਿ ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮੁਸ਼ਕਾਂ ਪਾਵੇ, ਖਾਲਿਫ ਦਾ ਕੰਮ ਫਲ ਲਾਉਣਾ ਜਾਂ ਨਾ ਲਾਵੇ। ਤੁਸੀਂ ਮਿਹਨਤ ਕਰਦੇ ਰਹੋ, ਤੁਹਾਡਾ ਕੰਮ ਆ ਕਿ ਤੁਸੀਂ ਆਪਣੀ ਜਿਹੜੀ ਮਿਹਨਤ ਆ ਉਹਨੂੰ ਲਗਾਤਾਰ ਬਰਕਰਾਰ ਰੱਖੋ। ਉਹਦੇ ਵਿੱਚ ਬਹੁਤ ਵਾਰੀ ਤੁਹਾਨੂੰ ਪ੍ਰੋਬਲਮਸ ਆਉਣੀਆਂ ਨੇ, ਕਈ ਕੁਝ ਹੋਣਾ ਆ, ਇਹ ਮਾਲਕ ਦੇ ਹੱਥ, ਪਰਮਾਤਮਾ ਦੇ ਹੱਥ ਆ ਕਿ ਤੁਹਾਨੂੰ ਕਿਸ ਲੈਵਲ ਤੇ ਲੈ ਕੇ ਜਾਣਾ। ਸੋ ਤੁਸੀਂ ਮਿਹਨਤ ਕਰੋਗੇ, ਤੁਹਾਡੀ ਮਿਹਨਤ ਪਰਮਾਤਮਾ ਜ਼ਰੂਰ ਦੇਖੂਗਾ ਤੇ ਇੱਕ ਦਿਨ ਤੁਹਾਨੂੰ ਬਹੁਤ ਉੱਪਰ ਲੈ ਕੇ ਜਾਊਗਾ। ਨਿਰਾਸ਼ ਹੋਣ ਦੀ ਲੋੜ ਨਹੀਂ। ਇਹ ਚੀਜ਼ਾਂ ਸਾਨੂੰ ਬੁੱਕਸ ਸਿਖਾਉਂਦੀਆਂ। ਜੇ ਅਸੀਂ ਬੁੱਕਸ ਨਹੀਂ ਪੜ੍ਹਾਂਗੇ ਤੇ ਅਸੀਂ ਇਹਨਾਂ ਚੀਜ਼ਾਂ 'ਚ ਕਦੇ ਵੀ ਸਾਡਾ ਜਿਹੜਾ ਮਾਈਂਡ ਦੇ ਵਿੱਚ, ਬਹੁਤ ਸਾਰੇ ਲੋਕ ਪੁੱਛਦੇ ਵੀ ਸਰ ਪੋਜ਼ਿਟਿਵ ਵਿਚਾਰ ਕਿੱਦਾਂ ਆਉਣ? ਪੋਜ਼ਿਟਿਵ ਵਿਚਾਰ ਕਿਤਾਬਾਂ ਤੋਂ ਆਉਣਗੇ। ਪੋਜ਼ਿਟਿਵ ਵਿਚਾਰ ਸਾਨੂੰ ਉਹਨਾਂ ਲੋਕਾਂ ਦੇ ਨਾਲ ਮਿਲਣਾ ਪੈਣਾ ਆ ਜਿਹੜੇ ਪੋਜ਼ਿਟਿਵ ਨੇ, ਉਹ ਕਿਵੇਂ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਆਪਣੀਆਂ ਪ੍ਰਸਥਿਤੀਆਂ ਨੂੰ ਲੜ ਕੇ ਅੱਗੇ ਆਏ ਆ। ਸਾਡੇ ਕੋਲ ਤਾਂ ਇਹ ਜੀ ਬੜੀ ਤਰਾਸਦੀ ਵਾਲੀ ਗੱਲ ਆ ਕਿ ਡਿਪਰੈਸ਼ਨ, ਐਂਜ਼ਾਈਟੀ ਜਾਂ ਮੈਂਟਲ ਡਿਸਆਰਡਰ ਦੀਆਂ ਪ੍ਰੋਬਲਮਾਂ ਸਾਡੀ ਕੌਮ ਲਈ ਨਹੀਂ ਸੀ ਬਣੀਆਂ, ਸਾਡੀ ਪੰਜਾਬੀ ਕੌਮ ਲਈ ਨਹੀਂ ਸੀ ਬਣੀਆਂ, ਕਿਉਂਕਿ ਦੁਨੀਆ ਦਾ ਸਭ ਤੋਂ ਵੱਡਾ ਇਤਿਹਾਸ ਜਿਹੜਾ ਆ ਉਹ ਸਾਡੇ ਪੰਜਾਬ ਦੇ ਵਿੱਚ ਸਿਰਜ ਹੁੰਦਾ ਰਿਹਾ। ਹੁਣ ਅਸੀਂ ਗੱਲ ਸਭ ਤੋਂ ਪਹਿਲਾਂ ਮੈਂ ਆਪਣੇ ਸਿੱਖ ਕੌਮ ਦੀ ਕਰ ਲੈਂਦੇ ਆ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਦਿਖਾ ਦਿੱਤਾ ਸਿੱਖ ਕੌਮ ਦੇ ਵਿੱਚ, ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਚਾਰ ਸਾਹਿਬਜ਼ਾਦੇ ਛੋਟੀ ਛੋਟੀ ਉਮਰ ਦੇ ਵਿੱਚ ਸ਼ਹੀਦ ਹੋਏ। ਠੀਕ ਆ ਜੀ। ਪਿਤਾ ਜੀ ਉਹਨਾਂ ਨੇ, ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਨੇ ਸ਼ਹੀਦੀ ਦਿੱਤੀ। ਮਤਲਬ ਉਹਨਾਂ ਦੇ ਪਿਛੋਕੜ ਤੱਕ, ਗੁਰੂ ਅਰਜਨ ਦੇਵ ਜੀ ਤੱਕ ਚਲੇ ਜਾਂਦੇ ਆ, ਸਾਰਿਆਂ ਨੇ ਸ਼ਹੀਦੀਆਂ ਦਿੱਤੀਆਂ। ਸਾਰਾ ਪਰਿਵਾਰ ਖੇਰੂ ਖੇਰੂ ਹੋਇਆ ਸਿਰਸਾ ਨਦੀ ਦੇ ਕੰਢੇ ਵਿਛੜ ਗਿਆ। ਠੀਕ ਆ ਜੀ। ਤੁਸੀਂ ਦੇਖੋ, ਗੁਰੂ ਸਾਹਿਬ ਨੇ ਕਦੀ ਅਸੀਂ ਇਤਿਹਾਸ 'ਚ ਪੜ੍ਹਿਆ ਵੀ ਗੁਰੂ ਸਾਹਿਬ ਤਾਂ ਮੈਂਟਲੀ ਅਪਸੈਟ ਹੋ ਗਏ? ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰਹੇ। ਇਹ ਚੀਜ਼ ਸਾਨੂੰ ਸਿਖਾਉਂਦੀ ਆ ਵੀ ਜਿਹਦਾ ਪਰਿਵਾਰ ਖਤਮ ਹੋ ਸਕਦਾ, ਇੱਕ ਪੁੱਤ ਨਹੀਂ, ਕਿਸੇ ਦੇ ਨਿਆਣੇ ਨੂੰ ਇੱਕ ਦਿਨ ਬੁਖਾਰ ਚੜ੍ਹ ਜਾਵੇ, 4 ਦਿਨ ਚੈਨ ਨਹੀਂ ਆਉਂਦੀ ਜੀ। ਆਪਾਂ ਟੈਨਸ਼ਨ ਲੈਂਦੇ ਆ, ਪਰਿਵਾਰਕ ਮੈਂਬਰਾਂ ਨੂੰ ਕੋਈ ਪ੍ਰੋਬਲਮ ਆਉਂਦੀ, ਟੈਨਸ਼ਨ ਲੈਂਦੇ ਆ। ਹੁਣ ਗੁਰੂ ਸਾਹਿਬ ਕੋਲ ਸਭ ਕੁਝ ਸੀਗਾ, ਉਹਦੇ ਬਾਵਜੂਦ ਆਪਣਾ ਪਰਿਵਾਰ ਕੁਰਬਾਨ ਕੀਤਾ। ਠੀਕ ਹੈ, ਇੰਨਾ ਕੁਝ ਹੋਣ ਦੇ ਬਾਵਜੂਦ ਇੱਕ ਵਾਰੀ ਵੀ ਉਹ ਮੈਂਟਲੀ ਅਪਸੈਟ ਨਹੀਂ ਹੋਏ, ਚੜ੍ਹਦੀ ਕਲਾ ਦਾ ਨਾਅਰਾ ਫਿਰ ਲਾਤਾ। ਠੀਕ ਹੈ, ਜੇ ਇਹ ਚੀਜ਼ ਸਾਨੂੰ ਸਿਖਾਉਂਦੀ ਆ ਵੀ ਸਾਡੇ ਦੁੱਖ ਤਾਂ ਕੁਝ ਵੀ ਨਹੀਂ ਹੈਗੇ, ਸਾਡੇ ਨਾਲ ਕੀ ਵਾਪਰ ਗਿਆ? ਕੁਝ ਵੀ ਨਹੀਂ। ਜਿਨ੍ਹਾਂ ਦਾ ਪਰਿਵਾਰ ਐਡਾ ਲਹਿਲਾਂ ਪਹਿਲਾਂ ਦੇ ਵਿੱਚ ਜਿਹੜਾ ਉਹ ਉਸ ਵੇਲੇ ਖਤਮ ਹੋ ਰਿਹਾ ਸੀ, ਉਹਦੇ ਬਾਵਜੂਦ ਉਹ ਚੜ੍ਹਦੀ ਕਲਾ 'ਚ ਰਹਿ ਸਕਦੇ ਆ, ਤਾਂ ਮੈਨੂੰ ਲੱਗਦਾ ਸਾਡੇ ਦੁੱਖ ਬਹੁਤ ਛੋਟੇ ਨੇ।
ਛੋਟੇ ਨੇ।
ਠੀਕ ਹੈ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਕੇ ਕਹਿੰਦੇ ਆ, ਤੇਰਾ ਭਾਣਾ ਮੀਠਾ ਕਰਕੇ ਲਾਗੇ। ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਵੀ ਜੋ ਭਾਣੇ ਨੇ ਨਾ ਕੁਦਰਤ ਦੇ, ਯੂਨੀਵਰਸ ਦੇ, ਉਹ ਵੀ ਸਾਨੂੰ ਮੰਨਣੇ ਪੈਣੇ ਨੇ। ਸੋ ਕਈ ਵਾਰੀ ਅਸੀਂ ਬਹੁਤ ਮਿਹਨਤ ਵੀ ਕਰਦੇ ਆ, ਸਾਨੂੰ ਫਲ ਉਹਦਾ ਓਨਾ ਨਹੀਂ ਵੀ ਮਿਲ ਪਾਉਂਦਾ, ਪਰ ਸਾਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਅਸੀਂ ਥੋੜ੍ਹੇ ਦੇ ਵਿੱਚ ਵੀ ਸਬਰ ਕਰਨਾ ਸਿੱਖੀਏ, ਖੁਸ਼ੀ ਭਾਲੋ। ਅੱਜ ਲੋਕ 50-50 ਹਜ਼ਾਰ ਮਹੀਨੇ ਦਾ ਕਮਾਉਂਦੇ ਆ, ਖੁਸ਼ ਨਹੀਂ ਹੈਗੇ। ਲੱਖ ਲੱਖ ਕਮਾਉਂਦੇ, ਉਹ ਵੀ ਖੁਸ਼ ਨਹੀਂ ਹੈਗੇ। 3-3 ਲੱਖ ਵਾਲੇ ਵੀ ਖੁਸ਼ ਨਹੀਂ, ਉਹ ਚਾਹੁੰਦੇ 5-5 ਲੱਖ ਤੇ ਪਹੁੰਚੇ। ਮਤਲਬ ਹਰ ਬੰਦਾ ਉੱਪਰ ਤੋਂ ਉੱਪਰ ਸੋਚਦਾ ਜਾ ਰਿਹਾ। ਤੇ ਫਿਰ ਕਈ ਵਾਰੀ ਜਿਹੜਾ ਯੂਨੀਵਰਸ ਆ ਨਾ, ਉਹ ਕਹਿੰਦਾ ਕਿ ਜੋ ਇਹਨੂੰ ਦੇ ਰਿਹਾ ਉਹਦੇ 'ਚ ਤਾਂ ਖੁਸ਼ ਹੀ ਨਹੀਂ ਹੈਗਾ, ਪਹਿਲਾਂ ਤੁਸੀਂ ਉਹਦਾ ਸਵਾਦ ਤਾਂ ਲਵੋ। ਜੇ ਅੱਜ 50,000 ਵਾਲੀ ਜੌਬ ਦੇ ਵਿੱਚ ਮਜ਼ਾ ਆ ਰਿਹਾ ਤੇ ਤੁਸੀਂ ਉਹਦਾ ਇੰਜੋਏ ਤਾਂ ਕਰੋ, ਟਾਈਮ ਆਊਗਾ। ਤੁਸੀਂ ਗ੍ਰੈਟੀਟਿਊਡ ਥੈਰੇਪੀ ਨੂੰ ਦੇਖੋ, ਇਹ ਵੀ ਸਾਈਕੋਲੋਜੀ ਦੀ ਇੱਕ ਥੈਰੇਪੀ ਆ ਜਿਹਦੇ ਵਿੱਚ ਤੁਸੀਂ ਆਪਣੇ ਆਪ ਦਾ ਸ਼ੁਕਰਾਨਾ ਕਰਨਾ। ਅਸੀਂ ਸ਼ੁਕਰਾਨਾ ਹੀ ਨਹੀਂ ਕਰ ਪਾਉਂਦੇ। ਆਪਣੀ ਬਾਡੀ ਰੋਜ਼ ਇੰਨੇ ਕੰਮ ਕਰਦੀ ਆ, ਕਦੀ ਰਾਤ ਨੂੰ ਸ਼ਾਬਾਸ਼ ਦਿੱਤੀ ਵੀ ਤੂੰ ਅੱਜ ਕਿੱਥੋਂ ਦਾ ਕਿੱਥੇ ਦੌੜ ਕੇ ਆ ਗਿਆ? ਜੇ ਤੂੰ ਹੀ ਆਪਣਾ ਮਨੁੱਖ ਆਪਣੀ ਸਿਫਤ ਨਹੀਂ ਕਰੂਗਾ, ਫਿਰ ਹੋਰ ਕੌਣ ਕਰੂਗਾ? ਸਭ ਤੋਂ ਪਹਿਲਾਂ ਤਾਂ ਤੁਸੀਂ ਬਲੇਮ ਗਲਤ ਹੋ ਗਿਆ ਨਾ, ਤੁਹਾਡੇ ਤੇ ਬਲੇਮ ਆ ਗਿਆ ਕਿ ਤੁਸੀਂ ਆਪ ਹੀ ਨਹੀਂ ਕਰਦੇ। ਦੂਸਰੀ ਗੱਲ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਸਰਾਹੋਗੇ, ਰੋਜ਼ ਸਵੇਰੇ ਉੱਠ ਕੇ ਉਸ ਪਰਮਾਤਮਾ ਦੇ ਅੱਗੇ ਹੱਥ ਜੋੜੋਗੇ ਕਿ ਅੱਜ ਫਿਰ ਇੱਕ ਨਵਾਂ ਦਿਨ ਦੇਖਣ ਨੂੰ ਮਿਲ ਗਿਆ। ਪਹਿਲਾਂ ਤਾਂ ਇਸ ਚੀਜ਼ ਦੇ thanks ਕਰੀਏ ਨਾ, ਅੱਗੇ ਕੀ ਕਰਨਾ ਤਾਂ ਬਾਅਦ ਚ।
ਤੁਸੀਂ ਇਹ ਵੀ ਗੱਲ ਕਹਿੰਦੇ ਹੋ ਵੀ ਹਰ ਰੋਜ਼ ਇੱਕ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ।
ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ, ਕਿਉਂਕਿ ਜੋ ਪਿੱਛੇ ਹੋ ਜਾਂਦਾ ਉਹਨੂੰ ਸਾਨੂੰ ਭੁੱਲਣਾ ਪੈਂਦਾ। ਠੀਕ ਹੈ ਜੀ, ਉਹ ਚੀਜ਼ਾਂ ਭੁੱਲਣੀਆਂ ਪੈਂਦੀਆਂ ਤੇ ਉਸ ਤੋਂ ਸਿੱਖਣ ਨੂੰ ਮਿਲਦਾ। ਸ਼ਾਇਦ ਉਹ ਚੀਜ਼ਾਂ ਭੁੱਲ ਨਹੀਂ ਪਾਉਂਦੀਆਂ, ਕਿਉਂਕਿ ਸਾਡੇ ਜ਼ਿੰਦਗੀ 'ਚ ਕੁਝ ਵੀ ਹੈਪਨ ਹੋਇਆ ਹੁੰਦਾ ਯਾਦ ਰਹਿ ਜਾਂਦਾ, ਉਹ ਚਾਹੇ ਚੰਗਾ ਚਾਹੇ ਮਾੜਾ। ਤੇ ਉਹ ਇੰਨੀ ਛੇਤੀ ਇਹ ਵੀ ਨਹੀਂ ਹੋ ਸਕਦਾ ਵੀ ਤੁਸੀਂ ਉਹਨੂੰ ਵਾਸ਼ ਕਰ ਦਿਓ। ਉਹਨੂੰ ਯਾਦ ਰੱਖ ਲਓ, ਪਰ ਉਹਦੇ ਵਿੱਚੋਂ ਕੁਝ ਸਿੱਖ ਕੇ ਉਹ ਉਹੋ ਜਿਹੀਆਂ ਗਲਤੀਆਂ ਦੁਬਾਰਾ ਨਹੀਂ ਕਰਨੀਆਂ, ਉਹੋ ਜਿਹੀ ਆਪਾਂ ਬਣ ਨਹੀਂ ਦੇਣਾ ਮਾਹੌਲ ਕਿ ਜਿਹਦੇ ਨਾਲ ਅੱਗੇ ਸਾਡੇ ਤੇ ਨੁਕਸਾਨ ਆਵੇ। ਇਨਸਾਨ ਉਹ ਹੁੰਦਾ, ਕਿਉਂਕਿ ਗਲਤੀ ਉਸ ਨੂੰ ਗਲਤੀ ਕਿਹਾ ਜਾਂਦਾ ਜਿਹੜਾ ਦੁਬਾਰਾ ਦੁਬਾਰਾ ਉਹਨੂੰ ਦੁਹਰਾਵੇ। ਇੱਕ ਵਾਰ ਗਲਤੀ ਨੂੰ ਗਲਤੀ ਨਹੀਂ ਆਖਿਆ
ਸਹੋਤਾ ਸਾਹਿਬ, ਆਖਰੀ ਸਵਾਲ ਹੈ ਮੇਰਾ, ਥੋੜਾ ਸੰਖੇਪ ਦੇ ਵਿੱਚ ਹੀ ਦੱਸਿਓ। ਭੁੱਲਣ ਦੀ ਬਹੁਤ ਵੱਡੀ ਬਿਮਾਰੀ ਹੈ ਅੱਜ। ਹਰ ਬੰਦਾ ਕਹਿੰਦਾ ਵੀ ਮੈਂ ਫਲਾਨੀ ਚੀਜ਼ ਰੱਖੀ, 2 ਮਿੰਟ ਬਾਅਦ ਭੁੱਲ ਗਿਆ, ਮੈਨੂੰ ਖੁਦ ਨੂੰ ਹੈ, ਉਹਦਾ ਕੀ ਹੱਲ ਹੈ?
ਦੇਖੋ ਜੀ, ਜਦੋਂ ਸਾਡੀ ਮੈਂਟਲ ਹੈਲਥ ਠੀਕ ਨਹੀਂ ਹੋਊਗੀ, ਹੁਣ ਤੁਸੀਂ ਤੇ ਮੈਂ ਇੱਥੇ ਬੈਠੇ ਹਾਂ, ਆਪਾਂ ਇੱਕ ਇੰਟਰਵਿਊ ਕਰ ਰਹੇ ਹਾਂ, ਰਾਈਟ? ਇਹਦੇ ਵਿੱਚ ਬੈਠੇ ਬੈਠੇ ਮੇਰਾ ਦਿਮਾਗ ਕਿਸੇ ਹੋਰ ਗੱਲਾਂ 'ਚ ਜਾ ਰਿਹਾ ਤੇ ਤੁਸੀਂ ਮੈਨੂੰ ਕੀ ਕਹਿ ਰਹੇ, ਮੈਨੂੰ ਤੁਹਾਡੀ ਗੱਲ ਦੇ ਵਿੱਚ ਧਿਆਨ ਹੀ ਨਹੀਂ ਹੋਊਗਾ ਤੇ ਮੈਨੂੰ ਉਹ ਚੀਜ਼ਾਂ ਭੁੱਲ ਜਾਣਗੀਆਂ। ਜਾਂ ਮੇਰੇ ਉੱਤੇ ਬਹੁਤ ਜ਼ਿਆਦਾ ਟੈਨਸ਼ਨ ਆ, ਅੱਜ ਕੋਈ ਪਰਿਵਾਰਕ ਲਾ ਲਓ ਜਾਂ ਕੁਝ ਵੀ ਲਾ ਲਓ, ਤਾਂ ਮੈਨੂੰ ਤੇ ਉਹ ਜ਼ਿਆਦਾ ਮੇਰੇ ਦਿਮਾਗ ਤੇ ਹੈਵੀ ਤੇ ਉਹ ਗੱਲਾਂ ਜ਼ਿਆਦਾ ਹੋ ਗਈਆਂ ਨੇ। ਤਾਂ ਜਿਹੜੀ ਚੀਜ਼ ਮੈਂ ਇੱਥੇ ਰੱਖ ਕੇ ਚਲੇ ਗਿਆ ਜਾਂ ਮੇਰਾ ਫੋਨ ਇੱਥੇ ਰੱਖ ਕੇ ਆਪਾਂ ਨਿਕਲ ਗਏ, ਤਾਂ ਮੈਨੂੰ ਤਾਂ ਯਾਦ ਹੀ ਨਹੀਂ ਮੈਂ ਕਿੱਥੇ ਰੱਖਿਆ, ਕਿਉਂਕਿ ਮੇਰਾ ਬ੍ਰੇਨ ਕਿੱਥੇ ਕੰਮ ਕਰ ਰਿਹਾ। ਬ੍ਰੇਨ ਨੂੰ ਪ੍ਰੈਜ਼ੈਂਟ 'ਚ ਲੈ ਕੇ ਆਉਣਾ। ਇਹਦੇ ਲਈ ਵੀ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸੂੰਗਾ, ਉਹਨੂੰ ਗਰਾਊਂਡ ਤਕਨੀਕ ਬੋਲੀ ਜਾਂਦੀ ਹੈ CBT ਦੇ ਵਿੱਚ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਦੋਂ ਸਾਡਾ ਮਾਈਂਡ ਬਹੁਤ ਪਾਸਟ 'ਚ ਚਲਾ ਜਾਂਦਾ, ਬਹੁਤ ਫਿਊਚਰ 'ਚ ਜਾਂਦਾ, ਸੋਚਦਾ ਰਹਿੰਦਾ, ਪੈਨਿਕ ਹੋ ਜਾਂਦੇ, ਪਜ਼ਲ ਹੋ ਜਾਂਦੇ, ਸਮਝ ਨਹੀਂ ਆਉਂਦੀ ਹੁਣ ਕੀ ਕਰੀਏ, ਬੈਠੇ ਆ ਤੇ ਅਸੀਂ ਚੁਟਕੀ ਮਾਰ ਕੇ ਅਸੀਂ ਬੋਲਣਾ 5 4 3 2 1।
ਠੀਕ ਹੈ।
ਉਸ ਤੋਂ ਬਾਅਦ ਪੁੱਠੀ ਗਿਣਤੀ ਦੇ ਵਿੱਚ ਪੰਜ ਚੀਜ਼ਾਂ ਅਸੀਂ ਆਪਣੇ ਆਲੇ ਦੁਆਲੇ ਦੇਖਾਂਗੇ ਕਿਹੜੀਆਂ ਪਈਆਂ ਨੇ। ਜਿਵੇਂ ਆਪਾਂ ਕੁਝ ਵੀ ਕਹਿ ਸਕਦੇ ਹਾਂ ਕਿ ਗੇਟ ਆ, ਫੁੱਲ ਨੇ, ਕੁਰਸੀ ਆ, ਮੇਜ਼ ਆ, ਮਤਲਬ ਪੰਜ ਚੀਜ਼ਾਂ ਅਸੀਂ ਕੋਈ ਵੀ ਕਾਊਂਟ ਕਰਤੀਆਂ। ਉਸ ਤੋਂ ਬਾਅਦ ਉਹਨਾਂ ਚਾਰ ਚੀਜ਼ਾਂ ਨੂੰ ਐਕਸਪਲੇਨ ਕਰਨਾ। ਐਕਸਪਲੇਨ ਕੀਤਾ ਜਾਊਗਾ ਕਿ ਫੁੱਲ ਆ ਜਿਹੜੇ ਉਹ ਮਤਲਬ ਸਾਨੂੰ ਕਿੰਨਾ ਇੱਕ ਸੁੰਦਰਤਾ ਤਾਂ ਦਿੰਦੇ ਹੀ ਦਿੰਦੇ, ਇਹਦੇ ਨਾਲ ਹੋਰ ਇਹਦੇ ਆਕਸੀਜਨਸ ਦਿੰਦੇ ਨੇ, ਮਤਲਬ ਹੋਰ ਸਾਡਾ ਬਿਊਟੀ ਵਧਾਉਂਦੇ ਨੇ, ਗਰੀਨਰੀ ਵਧਾਉਂਦੇ ਨੇ, ਵਾਤਾਵਰਨ ਨੂੰ ਵਧੀਆ ਰੱਖਣ 'ਚ ਫਾਇਦਾ ਦਿੰਦੇ ਨੇ, ਮਤਲਬ ਕਈ ਬਿਮਾਰੀਆਂ ਨੂੰ ਦੂਰ ਕਰਨ 'ਚ ਵੀ ਇਹ ਹੈਲਪ ਕਰਦੇ ਨੇ। ਇਹ ਚੀਜ਼ ਹੋ ਗਈ। ਦੂਸਰੀ ਚੀਜ਼ ਆਪਾਂ ਕੁਰਸੀ ਦੀ ਕੀਤੀ, ਕੁਰਸੀ ਕਾਹਦੇ ਲਈ ਯੂਜ਼ ਕੀਤੀ ਜਾਂਦੀ, ਅਸੀਂ ਬੈਠਣ ਲਈ। ਇਸ ਤਰ੍ਹਾਂ ਅਸੀਂ ਚਾਰਾਂ ਚੀਜ਼ਾਂ ਨੂੰ ਐਕਸਪਲੇਨ ਕਰਤਾ। ਉਸ ਤੋਂ ਬਾਅਦ ਅਸੀਂ ਤਿੰਨ ਆਵਾਜ਼ਾਂ ਸੁਣਾਂਗੇ, ਹੁਣ ਕਿਹੜੀਆਂ ਆ ਰਹੀਆਂ ਨੇ। ਹੁਣ ਤਿੰਨ ਆਵਾਜ਼ਾਂ ਦੀ ਮੈਂ ਗੱਲ ਕਰਾਂ ਤੇ ਮੈਨੂੰ ਜਿਹੜੀਆਂ ਤਿੰਨ ਆਵਾਜ਼ਾਂ ਉਹ ਸੁਣਾਈ ਕੋਈ ਵੀ ਇਸ ਸਮੇਂ ਦਿੱਤੀਆਂ ਜਾ ਰਹੀਆਂ ਨੇ, ਕੁਛ ਵੀ ਹੋ ਗਈ, ਉਸ ਤੋਂ ਬਾਅਦ ਦੋ ਜਿਹੜੀਆਂ ਅਸੀਂ ਸਮੈਲ ਲਵਾਂਗੇ ਕਿ ਇਸ ਸਮੇਂ ਸਮੈਲ ਕਿਹੜੀਆਂ ਆ ਰਹੀਆਂ।
ਡੌਗੀ ਦੀ ਹੋ ਗਈ ਜਾਂ ਪੰਛੀਆਂ ਦੀ ਹੋ ਗਈ ਜਾਂ ਕੋਈ ਗੱਡੀ ਲੰਘ ਰਹੀ ਹੈ।
ਆਪਾਂ ਬਾਹਰ ਬੈਠੇ ਹੋਏ ਆ ਗਾਰਡਨ ਦੇ ਵਿੱਚ, ਸਾਨੂੰ ਇੱਕ ਵੱਖਰੀ ਇਹਦੀ ਸੁਗੰਧ ਚੜ ਰਹੀ ਆ, ਠੀਕ ਹੈ। ਦੂਸਰੀ ਅਸੀਂ ਹੋ ਸਕਦਾ ਅਸੀਂ ਪਰਫਿਊਮ ਪਾਇਆ ਹੋਵੇ ਜਾਂ ਆਪਣੀ ਬਾਡੀ ਦੀ ਕੋਈ ਸਮੈਲ ਵੀ ਹੋ ਸਕਦੀ ਆ। ਉਸ ਤੋਂ ਬਾਅਦ ਅਸੀਂ ਫੇਵਰੇਟ ਡਿਸ਼ ਨੂੰ ਯਾਦ ਕਰਾਂਗੇ ਜੀ, ਜਿਹਦੇ ਵਿੱਚ ਫੇਵਰੇਟ ਡਿਸ਼ ਦੇ ਵਿੱਚ ਅਸੀਂ ਉਹਨੂੰ ਯਾਦ ਕਰਕੇ ਜਿਹਦੇ ਨਾਲ ਸਾਡੇ ਮੂੰਹ 'ਚ ਪਾਣੀ ਆ ਜਾਵੇ, ਕਿਉਂਕਿ ਹਰ ਇੱਕ ਮਨੁੱਖ ਨੂੰ ਕੋਈ ਫੇਵਰੇਟ ਡਿਸ਼ ਹੁੰਦੀ ਆ ਜਿਸ 'ਚ ਉਹਨੂੰ ਮਜ਼ਾ ਆਉਂਦਾ ਵੀ ਅੱਜ ਆਹ ਚੀਜ਼ ਮਿਲਣੀ ਚਾਹੀਦੀ ਆ। ਉਹ ਅਸੀਂ ਕਰਕੇ ਉਸ ਤੋਂ ਬਾਅਦ ਅੱਖਾਂ ਮੀਟ ਕੇ ਅਸੀਂ ਉਹਦਾ ਸਵਾਦ ਲਵਾਂਗੇ। ਇਹ ਚੀਜ਼ ਹੋ ਗਈ। ਅਸੀਂ 5 ਤੋਂ ਸ਼ੁਰੂ ਕੀਤੀ ਸੀ, 5 4 3 2 1 ਬੋਲ ਕੇ 5 ਚੀਜ਼ਾਂ ਦੇਖੀਆਂ, ਚਾਰਾਂ ਨੂੰ ਐਕਸਪਲੇਨ ਕੀਤਾ, ਤਿੰਨਾਂ ਨੂੰ ਅਸੀਂ ਆਵਾਜ਼ਾਂ ਸੁਣੀਆਂ, ਦੋ ਦੀ ਸਮੈਲ ਲਈ, ਇੱਕ ਨੂੰ ਅਸੀਂ ਫੇਵਰੇਟ ਡਿਸ਼ ਸਵਾਦਿਸ਼ਟ ਮਹਿਸੂਸ ਕੀਤਾ ਤੇ ਉਸ ਤੋਂ ਬਾਅਦ ਅਸੀਂ ਉਹਦਾ ਆਨੰਦ ਲਿਆ। ਠੀਕ ਹੈ ਜੀ। ਹੁਣ ਇਹ ਜਿੰਨਾ ਚਿਰ ਅਸੀਂ ਭਾਜੀ ਇਹ ਸਾਰੀ ਚੀਜ਼ ਕੀਤੀ ਆ, ਤੁਹਾਡਾ ਦਿਮਾਗ ਕਿਸੇ ਹੋਰ ਚੀਜ਼ 'ਚ ਗਿਆ?
ਨਹੀਂ ਗਿਆ।
ਤੁਸੀਂ ਸਿਰਫ ਇਹਨਾਂ ਚੀਜ਼ਾਂ 'ਚ ਪੈ ਗਏ ਕਿ 5 4 3 2 1, ਪਹਿਲਾਂ ਤੁਸੀਂ ਪੰਜਾਂ ਚੀਜ਼ਾਂ ਨੂੰ ਦੇਖਿਆ, ਫਿਰ ਉਹਨੂੰ ਐਕਸਪਲੇਨ ਕਰਨ ਪੈ ਗਏ, ਫਿਰ ਆਵਾਜ਼ਾਂ ਸੁਣ, ਇਹ ਤੁਸੀਂ ਪ੍ਰੈਜ਼ੈਂਟ 'ਚ ਲੈਣ ਦਾ ਮਾਈਂਡ।
ਉਦੋਂ Anxiety 'ਚ ਵੀ ਇਹ ਚੀਜ਼ ਬਹੁਤ ਕੰਮ ਕਰਦੀ ਆ। ਜਦੋਂ ਅਸੀਂ ਆਪਣਾ ਧਿਆਨ ਇੱਧਰ ਉੱਧਰ ਲੈ ਕੇ ਜਾਣਾ ਹੁੰਦਾ, ਪਰ ਉਦੋਂ ਜਾਂਦਾ ਨਹੀਂ, ਕਿਉਂਕਿ ਸਾਨੂੰ ਇਹ ਹੁੰਦਾ ਕਿ ਸਾਡੀ ਧੜਕਣ ਬਹੁਤ ਤੇਜ਼ ਹੋ ਗਈ, ਸਾਨੂੰ ਕੁਝ ਹੋਣ ਲੱਗਾ। ਸਾਰਾ ਧਿਆਨ ਕਿੱਥੇ ਲੱਗਾ? ਬਾਡੀ ਦੇ ਉੱਤੇ। ਆਪਾਂ ਬਾਡੀ ਤੋਂ ਕਿਵੇਂ ਹਟਾ ਕੇ ਪ੍ਰੈਜ਼ੈਂਟ 'ਚ ਲਿਆ ਸਕਦੇ ਹਾਂ? ਆਲੇ ਦੁਆਲੇ ਦੇਖਾਂਗੇ ਅਸੀਂ ਹੈ ਕਿੱਥੇ ਬੈਠੇ। ਜਦੋਂ ਤੁਸੀਂ ਇਹਨਾਂ ਚੀਜ਼ਾਂ ਤੇ ਧਿਆਨ ਦਿਓਗੇ ਤਾਂ ਵੀਰ ਜੀ, ਇਹ ਬਾਰ-ਬਾਰ ਤਕਨੀਕ ਕਰੋਗੇ ਨਾ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ, ਤਾਂ ਤੁਹਾਡਾ ਮਾਈਂਡ ਪਾਸਟ ਚੋਂ ਨਿਕਲ ਕੇ, ਫਿਊਚਰ ਚੋਂ ਨਿਕਲ ਕੇ ਪ੍ਰੈਜ਼ੈਂਟ 'ਚ ਰਹਿਣਾ ਸਿੱਖੂਗਾ। ਜਦੋਂ ਪ੍ਰੈਜ਼ੈਂਟ 'ਚ ਆ ਗਏ, ਫਿਰ ਤੁਹਾਨੂੰ ਭੁੱਲਣ ਦੀ ਬਿਮਾਰੀ ਜਿਹੜੀ ਆ ਉਹ ਘੱਟ ਹੋ ਜਾਣੀ ਆ।
ਠੀਕ ਹੈ।
ਕਿਉਂਕਿ ਅਸੀਂ ਪਜ਼ਲ ਹੋ ਜਾਂਦੇ ਆ, ਜਿਹਦੇ ਕਰਕੇ ਅਸੀਂ ਭੁੱਲੀ ਜਾਂਦੇ, ਸਾਡਾ ਦਿਮਾਗ ਹੀ ਪ੍ਰੈਜ਼ੈਂਟ 'ਚ ਨਹੀਂ ਹੈਗਾ।
ਬਿਲਕੁਲ ਬਿਲਕੁਲ। ਤਾਂ ਸਹੋਤਾ ਸਾਹਿਬ, ਬੜੀਆਂ ਚੰਗੀਆਂ ਗੱਲਾਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਚਰਚਾ ਜ਼ਰੂਰ ਕਰੀਏ। ਤੁਹਾਡੇ ਨਾਲ ਸਮਾਂ ਦਿੱਤਾ, ਤੁਸੀਂ ਗੱਲਬਾਤ ਕੀਤੀ।
ਜ਼ਰੂਰ ਭਾਜੀ।
ਬੜੇ ਚੰਗੇ Methods ਮੈਨੂੰ ਲੱਗਦਾ ਬੜੇ ਸਧਾਰਨ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ।
Thank you. Thank you so much.
ਤਾਂ ਹਰਜੋਤ ਸਿੰਘ ਸਹੋਤਾ ਨੇ, ਸਾਈਕੋਲੋਜਿਸਟ ਨੇ, ਔਰ ਮੈਨੂੰ ਲੱਗਦਾ ਵੀ ਬੜੇ ਠੇਠ ਪੰਜਾਬੀ ਭਾਸ਼ਾ ਦੇ ਵਿੱਚ ਔਰ ਬੜੇ ਸਰਲ ਸ਼ਬਦਾਂ ਦੇ ਵਿੱਚ ਕੋਸ਼ਿਸ਼ ਕੀਤੀ ਆ ਤੁਹਾਨੂੰ, ਮੈਨੂੰ, ਸਾਨੂੰ ਸਾਰਿਆਂ ਨੂੰ ਡਿਪਰੈਸ਼ਨ ਚੋਂ ਕੱਢਣ ਦੀ, ਮੁਸੀਬਤਾਂ ਚੋਂ ਕੱਢਣ ਦੀ, ਡਰ ਸਾਡਾ ਖਤਮ ਕਰਨ ਦੀ, ਔਰ ਇੱਥੋਂ ਤੱਕ ਕਿ ਸਾਨੂੰ ਵੱਡੇ ਰੋਗ ਲੱਗਣ ਤੋਂ ਪਹਿਲਾਂ ਜੇਕਰ ਆਪਾਂ ਇਹ ਜਿਹੜੀਆਂ ਫਿਜ਼ੀਕਲੀ ਜਾਂ ਮੈਂਟਲੀ ਐਕਸਰਸਾਈਜ਼ਸ ਕਰੀਏ ਤਾਂ ਸਾਡੀ ਜ਼ਿੰਦਗੀ ਹੋਰ ਸੁਖਾਲੀ ਤੇ ਚੰਗੀ ਤੇ ਬਿਹਤਰ ਹੋ ਸਕਦੀ ਹੈ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।